ਆਮ ਤੌਰ ਤੇ ਕਹਿੰਦੇ ਆ ਨੀਮ ਹਕੀਮ ਖਤਰਾ ਹੈ ਜਾਨ, ਕਿ ਉਹਨਾਂ ਨੀਮ ਹਕੀਮਾਂ ਦੇ ਕੋਲ ਬਿਲਕੁਲ ਨਹੀਂ ਜਾਣਾ ਚਾਹੀਦਾ ਜੋ ਤੁਹਾਡੀ ਜਾਨ ਹੈ ਜਿਹੜੀ ਉਹ ਖਤਰੇ 'ਚ ਪਾ ਦੇਣ। ਤੁਹਾਡੇ ਸਿਰ ਤੇ ਵਾਲ ਨਹੀਂ ਹੈ, 2 ਮਿੰਟਾਂ 'ਚ ਵਾਲ ਆ ਜਾਣਗੇ। ਗੰਜੇਪਨ ਦਾ ਇਲਾਜ ਇੱਕ ਹਫ਼ਤੇ 'ਚ ਪੂਰਾ। ਵਾਲ ਆਣਗੇ ਜਾਂ ਨਹੀਂ ਆਣਗੇ ਇਹ ਤਾਂ ਪਤਾ ਨਹੀਂ, ਪਰ ਅੱਖਾਂ ਜ਼ਰੂਰ ਜਾਂਦੀਆਂ ਹੋਈਆਂ ਦਿਖਾਈ ਦਿੱਤੀਆਂ।
4:30 ਵਜੇ ਉਹਨਾਂ ਨੇ ਮੇਰੇ ਦਵਾਈ ਜੀ ਲਾਈ ਆ ਅਤੇ ਉਸ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਹੀ ਮੇਰੀ ਅੱਖਾਂ ਪੇਨ ਕਰਨੀਆਂ ਸ਼ੁਰੂ ਹੋ।
2 ਕੁ ਘੰਟੇ ਬਾਅਦ ਨਾ ਜ਼ਿਆਦਾ ਹੀ ਦੁਖਣ ਲੱਗ ਗਈਆਂ ਅੱਖਾਂ।
ਇਹ ਕਿਵੇਂ ਪੋਸੀਬਲ ਹੈ ਕਿ ਪ੍ਰਸ਼ਾਸਨ ਨੂੰ ਇਹਦੀ ਕੋਈ ਜਾਣਕਾਰੀ ਨਹੀਂ ਮਿਲੀ?
ਤੇ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਉਹਦੀ ਐਡ ਹੋ ਰਹੀ ਹੈ, ਸੈਲੀਬ੍ਰਿਟੀ ਉਹਦੀ ਐਡ ਕਰ ਰਹੇ ਨੇ, ਪਰ ਪ੍ਰਸ਼ਾਸਨ ਦਾ ਇਹ ਕਹਿ ਦੇਣਾ ਕਿ ਸਾਨੂੰ ਨਹੀਂ ਪਤਾ ਕਦੋਂ ਕੈਂਪ ਲਾਇਆ, ਕਿਵੇਂ ਲਾਇਆ, ਇਹ ਕੋਈ ਕਹਿ ਨਹੀਂ ਸਕਦੇ। ਉਸ ਤੋਂ ਬਾਅਦ ਉਹਨਾਂ ਨੂੰ ਇਹ ਨਹੀਂ ਦੱਸਿਆ ਜਾਂਦਾ ਕਿ ਇਹ ਦਵਾਈ ਦਾ ਜਿਹੜਾ ਰਿਐਕਸ਼ਨ ਕੀ ਹੋਊਗਾ।
ਜਿਵੇਂ ਦਾਅਵਾ ਕੀਤਾ ਜਾ ਰਿਹਾ ਕਿ ਇਹ ਦਵਾਈ ਇੱਕ ਵਾਰ ਲਗਾਓਗੇ ਤਾਂ ਵਾਲ ਥੋੜ੍ਹੇ ਥੋੜ੍ਹੇ ਜਿਹੇ ਆਣੇ ਸ਼ੁਰੂ ਹੋ ਜਾਣਗੇ, ਦੂਜੀ ਵਾਰ ਲਗਾਓਗੇ ਫਿਰ ਥੋੜ੍ਹੇ ਜਿਹੇ ਹੋਰ ਆ ਜਾਣਗੇ, ਤੀਜੀ ਵਾਰ ਤੱਕ ਪੂਰੇ ਵਾਲ ਜਿਹੜੇ ਨੇ ਉਹ ਸਿਰ ਤੇ ਆ ਜਾਂਦੇ ਨੇ।
वैसे कोई दवाई नहीं है दुनिया में कि एक दिन में ही आपको इतने बाल आ जाएं।
ਇਹ ਸੋਸ਼ਲ ਮੀਡੀਆ ਤੇ ਪ੍ਰੂਫ ਦਿੱਤੇ ਜਾਂਦੇ ਨੇ ਕਿ ਆਹ ਦੇਖੋ, ਆਹ ਬੰਦਾ ਆਇਆ ਸੀਗਾ, 10 ਦਿਨ ਪਹਿਲਾਂ ਆਇਆ ਸੀਗਾ, ਵਾਲ ਬਿਲਕੁਲ ਨਹੀਂ ਸੀਗੇ, ਹੁਣ ਦੇਖੋ ਇਹਦੀਆਂ ਜੜ੍ਹਾਂ ਫੁੱਟਣੀਆਂ ਸ਼ੁਰੂ ਹੋ ਗਈਆਂ, ਵਾਲ ਆਣੇ ਸ਼ੁਰੂ ਹੋ ਗਏ।
वो प्रॉबेबली हाइप अप करके दिखा देते हैं कि ताकि वो लोग ज़्यादा इन्फ्लुएंस होके उनके पास आ जाएं।
ਹੂੰ ਹੂੰ
ये एक टाइप ऑफ मार्केटिंग स्ट्रेटजी है।
ਸਿਰਫ ਦਵਾਈ ਫ੍ਰੀ ਲਾਈ ਜਾਂਦੀ ਹੈ ਤੇ ਦੂਜੇ ਪਾਸੇ ਜਿਹੜਾ ਤੇਲ ਇੱਕ ਵੇਚਿਆ ਜਾਂਦਾ ਹੈ।
ਹੂੰ
ਇਹਨੂੰ ਕਹਿ ਸਕਦੇ ਹਾਂ ਕਿ ਮਾਰਕੀਟਿੰਗ, ਇੱਕ ਪਾਸਿਓਂ ਦਵਾਈ ਫ੍ਰੀ ਲਾ ਕੇ ਦੂਜੇ ਪਾਸੇ ਤੇਲ ਨਾਲ ਮਾਰਕੀਟਿੰਗ ਕੀਤੀ ਜਾਂਦੀ ਹੈ, ਪੈਸਾ ਕਮਾਇਆ ਜਾ ਰਿਹਾ।
ਹੂੰ ਸੰਜੇ ਜੀ, ਪਹਿਲਾਂ ਤਾਂ ਇਹ ਅਪਡੇਟ ਦੱਸੋ ਕਿ ਮੌਜੂਦਾ ਸਿਚੁਏਸ਼ਨ ਕੀ ਹੈ?
ਪੇਸ਼ੈਂਟ 65+ ਆਏ ਸੀ ਸਾਡੇ ਕੋਲ, 65 ਤੋਂ ਸਟਾਰਟ, ਤੇ ਉਹ ਕੱਲ੍ਹ ਤੋਂ ਆ ਰਹੇ ਨੇ, ਅੱਜ ਤੱਕ ਆਏ ਨੇ।
ਅੱਛਾ ਜੀ। ਅੱਖਾਂ ਨੂੰ ਕੋਈ ਨੁਕਸਾਨ ਤਾਂ ਨਹੀਂ ਹੈ?
ਇਸ ਤਰ੍ਹਾਂ ਦੀ ਤਾਂ ਕੋਈ ਨਹੀਂ ਆਈ, ਬਸ ਸਿਰਫ ਇੰਨਾ ਇੰਨਾ ਹੈਗਾ ਸੀਗਾ ਵੀ ਅਲਰਜਿਕ ਰਿਐਕਸ਼ਨ ਹੋ ਕੇ ਉਹਨਾਂ ਨੂੰ ਅੱਖ ਦੇ ਵਿੱਚ ਸਵੈਲਿੰਗ ਤੇ ਰੈਡਨੈਸ, ਇਸ ਤਰ੍ਹਾਂ ਐ ਪਤਾ ਲੱਗਿਆ। ਹਾਂਜੀ ਹਾਂਜੀ।
ਕਿ ਦੇਖੋ ਕਿੰਨੇ ਵੱਡੇ ਵੱਡੇ ਸੈਲੀਬ੍ਰਿਟੀਜ਼ ਨੇ ਐਂਡੋਰਸਮੈਂਟ ਕੀਤਾ ਇਸ ਇਵੈਂਟ ਦਾ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਉੱਥੇ ਲੋਕ ਪਹੁੰਚ ਗਏ ਤੇ ਪ੍ਰਸ਼ਾਸਨ ਨੂੰ ਇਸ ਇਵੈਂਟ ਬਾਰੇ ਪਤਾ ਹੀ ਨਹੀਂ ਹੈ।
ਨਹੀਂ ਨਹੀਂ, ਨਾ ਜੀ ਨਾ।
ਸਵਾਗਤ ਹੈ PTC news ਵਿੱਚ ਸਾਰੇ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichartaqrar. ਇੱਕ ਬੇਹੱਦ ਅਹਿਮ ਤੇ ਖਾਸ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਅਸੀਂ ਆਮ ਤੌਰ ਤੇ ਕਹਿੰਦੇ ਹਾਂ ਨੀਮ ਹਕੀਮ ਖਤਰਾ ਹੈ ਜਾਨ, ਕਿ ਉਹਨਾਂ ਨੀਮ ਹਕੀਮਾਂ ਦੇ ਕੋਲ ਬਿਲਕੁਲ ਨਹੀਂ ਜਾਣਾ ਚਾਹੀਦਾ ਜੋ ਤੁਹਾਡੀ ਜਾਨ ਹੈ ਜਿਹੜੀ ਉਹ ਖਤਰੇ 'ਚ ਪਾ ਦੇਣ। ਇਹਦੀ ਇੱਕ ਐਗਜ਼ਾਮਪਲ ਤੁਹਾਨੂੰ ਦਿਖਾਉਣ ਲੱਗੇ ਹਾਂ ਅੱਜ। ਕਿਸੇ ਵੀ ਤਰ੍ਹਾਂ ਦਾ ਟੋਟਕਾ, ਕਿਸੇ ਵੀ ਤਰ੍ਹਾਂ ਦਾ ਦੇਸੀ ਇਲਾਜ, ਕਿਸੇ ਵੀ ਤਰ੍ਹਾਂ ਦਾ ਜੰਤਰ ਮੰਤਰ ਤੰਤਰ ਕਰਨ ਤੋਂ ਪਹਿਲਾਂ, ਆਪਣੇ ਸਰੀਰ ਤੇ ਪ੍ਰੈਕਟੀਕਲ ਕਰਾਉਣ ਤੋਂ ਪਹਿਲਾਂ ਇਹ ਜ਼ਰੂਰ ਦੇਖ ਲਿਓ ਅੱਜ ਦੀ ਡਿਬੇਟ, ਤਾਂ ਤੁਹਾਨੂੰ ਸ਼ਾਇਦ ਅੰਦਾਜ਼ਾ ਹੋ ਜਾਏਗਾ ਕਿ ਤੁਹਾਡੀ ਬੇਸ਼ਕੀਮਤੀ ਜਾਨ ਕਿਵੇਂ ਲੋਕਾਂ ਦੇ ਹੱਥਾਂ ਦੇ ਵਿੱਚ ਖੇਡ ਰਹੀ ਹੈ।
ਤੁਹਾਡੇ ਸਿਰ ਤੇ ਵਾਲ ਨਹੀਂ ਹੈ, 2 ਮਿੰਟਾਂ 'ਚ ਵਾਲ ਆ ਜਾਣਗੇ। ਗੰਜੇਪਨ ਦਾ ਇਲਾਜ ਇੱਕ ਹਫ਼ਤੇ 'ਚ ਪੂਰਾ। ਸਾਡੇ ਹੱਥ ਲੱਗੀ ਹੈ ਅਜਿਹੀ ਦਵਾਈ, ਅਜਿਹਾ ਤੇਲ ਜਿਹੜਾ ਇੱਕ ਵਾਰ ਲਾਓਗੇ ਜੜ੍ਹਾਂ ਤੋਂ ਹੀ ਵਾਲ ਉਗਣੇ ਸ਼ੁਰੂ ਹੋ ਜਾਣਗੇ। ਅਜਿਹੀਆਂ ਪਤਾ ਹੀ ਨਹੀਂ ਕਿੰਨੀਆਂ ਕੁ ਸਟੇਟਮੈਂਟ ਦਿੱਤੀਆਂ ਗਈਆਂ ਖੰਨਾ ਦੇ ਵਿੱਚ ਸਲੂਨ ਚਲਾਉਣ ਵਾਲੇ ਇੱਕ ਵਿਅਕਤੀ ਵੱਲੋਂ, ਤੇ ਉਸ ਵਿਅਕਤੀ ਵੱਲੋਂ ਜੋ ਦਾਅਵਾ ਕੀਤਾ ਗਿਆ ਉਹਨੂੰ ਇੰਡੋਰਸ ਕੀਤਾ ਗਿਆ। ਇੰਡੋਰਸ ਮਤਲਬ ਉਹਦੀ ਪ੍ਰੋੜਤਾ ਕੀਤੀ ਗਈ ਕੁਝ ਸਟਾਰਸ ਵੱਲੋਂ ਕਿ ਭਾਈ ਬਹੁਤ ਵਧੀਆ, ਕਿਆ ਬਾਤ ਹੈ, ਕਿਆ ਬਾਤ ਹੈ, ਅਜਿਹਾ ਤੇਲ, ਅਜਿਹੀ ਦਵਾਈ ਬਣਾ ਦਿੱਤੀ ਕਿ ਗੰਜਾਪਨ ਤੁਹਾਡਾ ਮਿੰਟਾਂ 'ਚ ਦੂਰ ਹੋ ਜਾਏਗਾ। ਆਓ ਭਾਈ Sangrur ਲਾ ਰਹੇ ਹਾਂ ਇੱਕ ਬਹੁਤ ਵੱਡਾ ਕੈਂਪ, ਕੈਂਪ ਦੇ ਵਿੱਚ ਹੁੰਮ ਹਮਾ ਕੇ ਪਹੁੰਚੋ ਤੇ ਤੁਹਾਡਾ ਗੰਜਾਪਨ ਹੈ ਜਿਹੜਾ ਉਹ ਦੂਰ ਹੋ ਜਾਏਗਾ। ਜਿਵੇਂ ਤੁਸੀਂ, ਮੈਂ ਤੁਹਾਨੂੰ ਅੱਗੇ ਜਾ ਕੇ ਤਸਵੀਰਾਂ ਦੇ ਵਿੱਚ ਦਿਖਾਵਾਂਗਾ ਵੀ, ਜਿਵੇਂ ਦੀਵਾਲੀ ਦੇ ਨੇੜੇ ਤੇੜੇ ਜਾਂ ਆਪਾਂ ਘਰਾਂ ਦੇ ਵਿੱਚ ਜਦੋਂ ਸਾਫ਼ ਸਫਾਈ ਕਰਦੇ ਆ, ਰੰਗ ਰੋਗਨ ਵਾਲੇ ਬੁਲਾਉਂਦੇ ਆ ਨਾ, ਉਹ ਕੰਧਾਂ ਤੇ ਕੂਚੀ ਜੀ ਫੇਰੀ ਜਾਂਦੇ ਆ, ਉਹ ਇਦਾਂ ਦੀਆਂ ਕੂਚੀਆਂ ਟਿੰਡਾਂ ਤੇ ਫੇਰ ਰਿਹਾ ਤੇ ਬੰਦੇ ਅੱਗੇ ਕਰੀ ਜਾਂਦੇ, ਭਾਈ ਹੋ ਗਿਆ ਕੰਮ ਤੁਹਾਡਾ, ਵਾਲ ਆਣੇ ਸ਼ੁਰੂ ਹੋ ਜਾਣਗੇ। ਵਾਲ ਆਣਗੇ ਜਾਂ ਨਹੀਂ ਆਣਗੇ ਇਹ ਤਾਂ ਪਤਾ ਨਹੀਂ, ਪਰ ਅੱਖਾਂ ਜ਼ਰੂਰ ਜਾਂਦੀਆਂ ਹੋਈਆਂ ਦਿਖਾਈ ਦਿੱਤੀਆਂ। ਜਿਹੜਾ Sangrur ਦੇ ਵਿੱਚ ਕੈਂਪ ਲੱਗਿਆ, ਦਵਾਈ ਲਗਾਈ, ਦਵਾਈ ਜਾ ਕੇ ਘਰ ਜਾ ਕੇ ਜਦੋਂ ਉਹਨਾਂ ਨੇ ਧੋਈ ਤਾਂ ਉਸ ਤੋਂ ਬਾਅਦ ਅੱਖਾਂ ਦੇ ਵਿੱਚ ਜਲਨ, ਰੈਡਨੈਸ, ਅੱਖਾਂ ਸੁੱਜਣੀਆਂ ਸ਼ੁਰੂ ਹੋ ਗਈਆਂ, ਧੁੰਦਲਾਪਨ ਦਿਖਣਾ ਸ਼ੁਰੂ ਹੋ ਗਿਆ। ਇੱਕ ਇੱਕ ਕਰਦਿਆਂ ਹੋਇਆਂ 65 ਵਿਅਕਤੀ ਨੇ ਜਿਹੜੇ ਉਹ ਹਸਪਤਾਲ ਪਹੁੰਚ ਗਏ, ਜਿਨ੍ਹਾਂ ਨੇ ਇਹ ਸ਼ਿਕਾਇਤ ਕੀਤੀ ਕਿ ਅਸੀਂ ਗੰਜਾਪਨ ਦੂਰ ਕਰਨ ਦੇ ਲਈ ਦਵਾਈ ਲਵਾ ਕੇ ਆਏ ਸੀਗੇ, ਗੰਜਾਪਨ ਤਾਂ ਦੂਰ ਨਹੀਂ ਹੋਇਆ ਪਰ ਅੱਖਾਂ ਵੀ ਸਾਡੀਆਂ ਜਾ ਰਹੀਆਂ ਨੇ, ਅੱਖਾਂ ਦੇ ਵਿੱਚ ਜਲਨ ਬਹੁਤ ਹੋ ਰਹੀ ਹੈ। ਅੱਜ ਦਾ ਮੁੱਦਾ ਬੇਹੱਦ ਗੰਭੀਰ, ਬੇਹੱਦ ਸੈਂਸਿਟਿਵ ਔਰ ਨਲਾਇਕੀ ਕਿਹਦੀ ਹੈ ਇਹ ਅੱਜ ਪੜਚੋਲ ਕਰਨੀ ਪਏਗੀ। ਕੀ ਸਿਰਫ ਉਹਨਾਂ ਲੋਕਾਂ ਦੀ ਜਿਹੜੇ ਅੱਖਾਂ ਬੰਦ ਕਰਕੇ ਭੇਡ ਚਾਲ ਕਰਕੇ ਉੱਥੇ ਪਹੁੰਚ ਗਏ ਦਵਾਈ ਲਵਾਉਣ, ਕੀ ਉਸ ਸ਼ਖਸ ਦੀ ਜਿਹਨੇ ਦਾਅਵਾ ਕੀਤਾ ਕਿ ਮੈਂ ਤੁਹਾਡਾ ਗੰਜਾਪਨ ਦੂਰ ਕਰ ਦਾਂਗਾ, ਜਾਂ ਉਹ ਪ੍ਰਸ਼ਾਸਨ ਜਿਹੜਾ ਅੱਖਾਂ ਬੰਦ ਕਰਕੇ ਸਭ ਕੁਝ ਦੇਖਦਾ ਰਿਹਾ ਕਿ ਹੁੰਦਾ ਜੋ ਹੁੰਦਾ ਰਵੇ, ਜੇ ਕੁਝ ਹੋਏਗਾ ਤਾਂ ਫਿਰ ਅਸੀਂ ਸੰਭਾਲਾਂਗੇ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਾਂਗੇ। ਸਿਰ ਦੇ ਵਾਲ ਉਗਾਉਣ ਦੇ ਚੱਕਰਾਂ ਦੇ ਵਿੱਚ ਨਜ਼ਰ ਵੀ ਗਵਾ ਲਈ। Sangrur ਦੇ ਵਿੱਚ ਗੰਜਾਪਨ ਦੂਰ ਕਰਨ ਦੇ ਲਈ ਇੱਕ ਕੈਂਪ ਲਗਾਇਆ ਗਿਆ ਸੀਗਾ ਔਰ ਕੈਂਪ ਦਾ ਹਾਲ ਕੀ ਹੋਇਆ? ਕੈਂਪ ਦੇ ਵਿੱਚ ਦਵਾਈ ਲਗਵਾਉਣ ਵਾਲਿਆਂ ਦੀ ਸਿਹਤ ਵਿਗੜ ਗਈ। ਦਵਾਈ ਲਗਵਾਉਣ ਵਾਲੇ 60 ਦੇ ਕਰੀਬ ਲੋਕਾਂ ਦੀਆਂ ਅੱਖਾਂ ਨੂੰ ਵੱਡਾ ਨੁਕਸਾਨ ਪਹੁੰਚਿਆ। ਅੱਖਾਂ ਦੇ ਵਿੱਚ ਜਲਨ ਤੇ ਦਰਦ ਕਾਰਨ ਪੀੜਤਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਕੈਂਪ ਲਗਾਉਣ ਵਾਲਾ ਸ਼ਖਸ ਖੰਨਾ ਦੇ ਵਿੱਚ ਇੱਕ ਸੈਲੂਨ ਚਲਾਉਂਦਾ, ਗੰਜਾਪਨ ਦੂਰ ਕਰਨ ਦੇ ਲਈ ਦਵਾਈ ਲਗਾਉਂਦਾ। ਵੱਡੇ ਵੱਡੇ ਸਿੰਗਰ ਤੇ ਅਦਾਕਾਰਾਂ ਨੇ ਇਸ ਕੈਂਪ ਦੇ ਵਿੱਚ ਆਉਣ ਦੀ ਅਪੀਲ ਕੀਤੀ ਸੀ। ਹੁਣ ਸਵਾਲ ਤਾਂ ਇਹ ਖੜਾ ਹੁੰਦਾ ਕਿ ਇੱਕ ਸੈਲੂਨ ਚਲਾਉਣ ਵਾਲਾ ਬੰਦਾ ਜਿਹੜਾ ਖੰਨੇ ਦੇ ਵਿੱਚ ਇੱਕ ਬਹੁਤ ਵੱਡਾ ਸੈਲੂਨ ਚਲਾਉਂਦਾ, ਉਹ ਇੱਕ ਕੈਂਪ ਲਗਾਉਂਦਾ Sangrur ਦੇ ਵਿੱਚ, ਜਿਸ ਦੀ ਇਸ਼ਤਿਹਾਰਬਾਜ਼ੀ ਕੀਤੀ ਜਾਂਦੀ ਹੈ, ਇੰਡੋਰਸਮੈਂਟ ਵੱਡੇ ਵੱਡੇ ਸਟਾਰਸ ਕਰਦੇ ਨੇ ਕਿ ਭਾਈ ਬਹੁਤ ਵਧੀਆ, ਬਹੁਤ ਵਧੀਆ ਦਵਾਈ ਹੈ, ਤੁਸੀਂ ਆਪਣੇ ਸਿਰ ਤੇ ਵਾਲ ਲਗਾਣੇ ਆ ਤਾਂ ਤੁਸੀਂ ਇਸ ਕੈਂਪ ਦੇ ਵਿੱਚ ਪਹੁੰਚੋ। ਸਵਾਲ ਤਾਂ ਉਹਨਾਂ ਅਦਾਕਾਰਾਂ ਤੇ ਉਹਨਾਂ ਲੋਕਾਂ ਤੇ ਵੀ ਬਣਦਾ ਹੈ ਜਿਨ੍ਹਾਂ ਨੇ ਇਸ ਦੀ ਇੰਡੋਰਸਮੈਂਟ ਕੀਤੀ ਹੈ ਕਿ ਉਹਨਾਂ ਨੇ ਆਪ ਇਹਨੂੰ ਇਸਤੇਮਾਲ ਕਰਕੇ ਦੇਖਿਆ, ਤੇ ਜਵਾਬ ਆਏਗਾ ਨਹੀਂ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਉਹਨਾਂ ਤਸਵੀਰਾਂ ਦੇ ਵਿੱਚ ਦੇਖੋ ਹੜਕੰਪ ਮਚਿਆ ਹੋਇਆ ਸੀ। ਆਹ ਦੇਖੋ, ਆਹ ਦਵਾਈ ਕੁਝ ਸੈਕਿੰਡ ਦੇ ਲਈ ਸਿਰਫ ਦਵਾਈ ਲਗਾਈ ਜਾਂਦੀ ਹੈ ਤੇ ਆਹ ਦਵਾਈ ਲਗਾ ਕੇ ਚਲਦਾ ਕਰ ਦਿੱਤਾ ਜਾਂਦਾ ਕਿ ਭਾਈ ਹੁਣ ਤੁਹਾਡੇ ਵਾਲ ਆਣੇ ਸ਼ੁਰੂ ਹੋ ਜਾਣਗੇ। ਵਾਲ ਤਾਂ ਕੀ ਆਣੇ ਸੀ, ਅੱਖਾਂ ਦੀ ਨਜ਼ਰ ਵੀ ਹੈ ਜਿਹੜੀ ਉਹ ਜਾਂਦੀ ਹੋਈ ਦਿਖਾਈ ਦੇ ਰਹੀ ਹੈ। ਔਰ ਭੀੜ ਭੜੱਕਾ ਦੇਖੋ ਕਿੱਡਾ, ਮਤਲਬ ਲਾ ਦੇ ਭਾਈ ਦਵਾਈ, ਰਾਤੋਂ ਰਾਤ ਵਾਲ ਆ ਜਾਣ ਸਾਡੇ।
ਨਾ ਕੋਈ ਸਾਇੰਟੀਫਿਕ ਤਰੀਕਾ, ਨਾ ਕੁਝ ਪਤਾ ਕਿ ਉਹਦੇ ਕੀ ਸਾਈਡ ਇਫੈਕਟ ਹੋਣਗੇ, ਕੀ ਨਹੀਂ ਹੋਣਗੇ। ਆ ਬੰਦਾ ਬ੍ਰਸ਼ ਚਲਾਈ ਜਾਂਦਾ, ਜਿਵੇਂ ਕਿਸੇ ਦੀਵਾਰ ਤੇ ਸਫੇਦੀ ਪੋਚ ਰਿਹਾ ਹੁੰਦਾ, ਪੋਚੀ ਜਾਂਦਾ, ਜਿਹੜਾ ਆ ਰਿਹਾ ਸਾਹਮਣੇ ਉਹਦੇ ਲਾਈ ਜਾਂਦਾ, ਤੇ ਲੋਕ ਅੱਗੇ ਮਿੰਨਤਾਂ ਤਰਲੇ ਕਰ ਕਰਕੇ ਲਵਾਉਂਦੇ ਨੇ। ਇਹ ਤਾਂ ਸੀ ਇੱਕ ਦ੍ਰਿਸ਼। ਹੁਣ ਤੁਹਾਨੂੰ ਇਹ ਤੋਂ ਬਾਅਦ ਦੀ ਕਹਾਣੀ ਦਿਖਾਣੇ, ਇਹ ਤੋਂ ਬਾਅਦ ਦਾ ਵੀ ਦ੍ਰਿਸ਼ ਦਿਖਾਣੇ। ਇਹ ਦ੍ਰਿਸ਼ ਤੁਸੀਂ ਦੇਖ ਰਹੇ। ਹੁਣ ਤਸਵੀਰ ਦੇਖੋ ਹਸਪਤਾਲ ਦੀ। ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਣੇ ਗੰਜੇਪਨ ਨੂੰ ਦੂਰ ਕਰਨ ਦੇ ਲਈ ਦਵਾਈ ਲਗਵਾਈ, ਉਸ ਤੋਂ ਬਾਅਦ ਇਹਨਾਂ ਦੇ ਹਾਲ ਕੀ ਹੋਏ ਨੇ ਇੱਥੇ ਪਹੁੰਚੇ। ਅੱਖਾਂ ਦੀ ਰੌਸ਼ਨੀ ਜਾਂਦੀ ਹੋਈ ਦਿਖਾਈ ਦਿੱਤੀ, ਅੱਖਾਂ ਤੇ ਲਗਾਤਾਰ ਜਲਨ ਆਉਂਦੀ ਦਿਖਾਈ ਦਿੱਤੀ। ਇੱਥੋਂ ਤੱਕ ਕਿ ਹਸਪਤਾਲ ਪਹੁੰਚਣ ਤੱਕ ਦੀ ਨੌਬਤ ਆ ਗਈ, ਕਿਉਂਕਿ ਅੱਖਾਂ ਤੇ ਜਿਹੜੀ ਜਲਨ ਹੋ ਰਹੀ ਸੀ ਉਹ ਰੁਕਣ ਦਾ ਨਾਮ ਨਹੀਂ ਲੈ ਰਹੀ ਸੀ। ਕਈਆਂ ਨੇ ਤਾਂ ਇਹ ਵੀ ਸ਼ਿਕਾਇਤ ਕੀਤੀ ਹੈ ਕਿ ਉਹਨਾਂ ਨੂੰ ਦਿਖਣਾ ਵੀ ਘੱਟ ਹੋ ਗਿਆ ਜਾਂ ਦਿਖਣਾ ਵੀ ਬੰਦ ਹੋ ਗਿਆ। ਇਹ ਕਿੰਨੀ ਖਤਰਨਾਕ ਦਵਾਈ ਹੈ ਜਿਹੜੀ ਸਿਰ ਤੇ ਲਗਾਈ ਹੈ, ਜਿਸ ਤੋਂ ਬਾਅਦ ਇਹ ਹਾਲਾਤ ਬਣ ਗਏ ਨੇ। ਇੱਕ ਇੱਕ ਬੈੱਡ ਤੇ ਦੋ ਦੋ ਮਰੀਜ਼ ਪਾਣੇ ਪੈ ਗਏ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਇਹ ਲੋਕ ਉੱਥੇ ਪਹੁੰਚੇ, ਹਸਪਤਾਲ ਦੇ ਵਿੱਚ ਥਾਂ ਘੱਟ ਪੈ ਗਈ, ਇਹ ਹਾਲਾਤ ਬਣੇ ਨੇ। ਆ ਦੇਖੋ ਤੁਸੀਂ, ਦਵਾਈ ਹੈ ਜਿਹੜੀ ਸ਼ਾਇਦ ਅੱਖਾਂ 'ਚ ਵੀ ਕਿਸੇ ਤਰੀਕੇ ਨਾਲ ਪੈ ਗਈ ਤਾਂ ਉਹਨੂੰ ਬਾਹਰ ਕੱਢਿਆ ਜਾ ਰਿਹਾ। ਇਹ ਦ੍ਰਿਸ਼ ਜਿਹੜੇ ਨੇ Sangrur ਦੇ ਵਿੱਚ ਦੇਖਣ ਨੂੰ ਮਿਲੇ। ਉਹਨਾਂ ਲੋਕਾਂ ਦੀ ਆਪ ਬੀਤੀ ਵੀ ਸੁਣ ਲੈਂਦੇ ਆ ਜਿਨ੍ਹਾਂ ਲੋਕਾਂ ਨੇ ਗੰਜਾਪਨ ਦੂਰ ਕਰਨ ਦੇ ਲਈ ਦਵਾਈ ਲਗਵਾਈ, ਉਸ ਤੋਂ ਬਾਅਦ ਉਹਨਾਂ ਦੇ ਹਾਲ ਕੀ ਬਣੇ, ਹਾਲਾਤ ਕੀ ਬਣੇ, ਇਹ ਵੀ ਸੁਣ ਲਓ। ਉੱਥੇ ਜਿਹੜੇ ਡਾਕਟਰ ਸਾਹਿਬ ਸੀ ਉਹਨਾਂ ਨੇ ਵੀ ਖੁਲਾਸੇ ਕੀਤੇ ਕਿ ਦਵਾਈ ਲੱਗਣ ਤੋਂ ਬਾਅਦ ਹੀ ਲਗਾਤਾਰ ਮਰੀਜ਼ ਆਣੇ ਸ਼ੁਰੂ ਹੋਏ।
ਕੁਛ ਨਹੀਂ ਭਰਾ, ਭੇਡ ਚਾਲ ਚੱਲੀ ਹੋਈ ਹੈ ਜਿਹੜੀ ਨਾ ਵਾਲਾਂ ਦੀ ਗਰੋਥ ਵਾਸਤੇ ਉੱਥੇ ਜਾ ਫਸਿਆ। 4:30 ਵਜੇ ਪਤਾ ਨਹੀਂ ਮੇਰੇ ਦਵਾਈ ਕੀ ਲਾਈ ਆ ਤੇ ਉਸ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਹੀ ਮੇਰੀ ਅੱਖਾਂ ਪੇਨ ਕਰਨੀਆਂ ਸ਼ੁਰੂ ਹੋ ਗਈਆਂ ਤੇ ਹੁਣ ਭਰਾ ਖੁੱਲ੍ਹ ਤੱਕ ਨਹੀਂ ਰਹੀਆਂ।
2 ਕੁ ਘੰਟੇ ਬਾਅਦ ਨਾ ਜ਼ਿਆਦਾ ਹੀ ਦੁਖਣ ਲੱਗ ਗਈਆਂ ਅੱਖਾਂ ਅਤੇ ਜ਼ੁਕਾਮ ਜ਼ੁਕੂਮ ਹੋ ਗਿਆ। ਮੈਂ ਕਿਹਾ ਚੱਲ ਫਿਰ ਵੀ ਮੈਂ ਸਾਰੀ ਗਿਆ, ਪਰ ਮੈਨੇ ਆਖਿਆ ਜਦੋਂ ਨਹੀਂ ਸਰਿਆ ਨਾ, ਫਿਰ ਮੈਂ ਹਸਪਤਾਲ ਆ ਗਿਆ।
ਸੁਣਨ 'ਚ ਆਇਆ ਵੀ ਕਾਲੀ ਦੇਵੀ ਮੰਦਰ 'ਚ ਕੋਈ ਕਿਸੇ ਨੇ ਕੈਂਪ ਲਗਾਇਆ, ਕੋਈ ਕਿਸੇ ਕੋਲ ਕੋਈ ਇਨਫੋਰਮੇਸ਼ਨ ਕੋਈ ਨਹੀਂ, ਕੋਈ ਸਾਨੂੰ ਕੋਈ ਕਿਸੇ ਤੋਂ ਕੋਈ ਪਰਮਿਸ਼ਨ ਨਹੀਂ ਉਹਨਾਂ ਨੇ ਲਈ, ਜਿਹੜੇ ਬੰਦੇ ਨੇ ਵੀ ਲਾਇਆ। ਤਾਂ ਉੱਥੇ ਕੁਛ ਉਹਨੇ ਕੋਈ ਗੰਜੇਪਣ ਦੀ ਕੋਈ ਦਵਾਈ ਦਿੱਤੀ ਹੈ ਸਿਰ 'ਤੇ ਲਾਉਣ ਨੂੰ, ਉਹਦੇ ਨਾਲ ਪੇਸ਼ੈਂਟਸ ਨੂੰ ਰਿਐਕਸ਼ਨ ਹੋ ਗਿਆ। ਉਹ ਸਾਡੇ ਕੋਲ ਪੇਸ਼ੈਂਟਸ ਰਾਤ ਦੇ ਹੀ ਆ ਰਹੇ ਨੇ ਅਤੇ ਉਹ ਸਿਵਲ ਹੋਸਪਿਟਲ ਸਾਡੇ ਐਮਰਜੈਂਸੀ 'ਚ, ਅਤੇ ਸਾਡੇ ਡਾਕਟਰ ਸਾਹਿਬ ਆਈ ਸਪੈਸ਼ਲਿਸਟ ਹੈ, ਉਹ ਟਰੀਟ ਕਰ ਰਹੇ ਨੇ ਕੱਲ੍ਹ ਦੇ, ਅਤੇ ਸਕਿਨ ਸਪੈਸ਼ਲਿਸਟ ਵੀ ਟਰੀਟ ਕਰ ਰਹੇ ਨੇ।
ਸਾਡੇ ਕੋਲ ਕੱਲ੍ਹ ਰਾਤ ਰੁਕ ਕੇ ਆਏ ਸੀਗੇ ਕਿ ਕੁਛ ਪੇਸ਼ੈਂਟ ਦਾਖਲ ਹੋਏ ਹਨ। ਜਦੋਂ ਸਾਡੇ ਆਈਓ ਜਦੋਂ ਇੱਥੇ ਆਏ ਤਾਂ ਉਹ ਆਪਣਾ ਲੈਫਟ ਲਾਂਭਾ ਹੋ ਚੁੱਕੇ ਸੀਗੇ। ਹੁਣ ਸਵੇਰੇ ਫਿਰ ਅਸੀਂ ਆਏ ਹਾਂ ਹਸਪਤਾਲ ਦੇ ਵਿੱਚ ਔਰ ਜਿਹੜੇ ਰੁਕ ਕੇ ਸਾਡੇ ਕੋਲ ਆਏ ਸੀ, ਉਹਨਾਂ ਦੇ ਰਿਗਾਰਡਿੰਗ ਅਸੀਂ ਪਤਾ ਕਰ ਰਹੇ ਹਾਂ ਪੇਸ਼ੈਂਟਸ ਦਾ। ਜਦੋਂ ਸਾਨੂੰ ਕੋਈ ਪੇਸ਼ੈਂਟ ਆਪਣਾ ਸਟੇਟਮੈਂਟ ਲਿਖਾਏਗਾ, ਉਸ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਏਗੀ।
ਸੋ ਇਹ ਸਾਰੇ ਹਾਲਾਤ ਬਣੇ ਨੇ। ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਸੀਗਾ, ਨੀਮ ਹਕੀਮ ਖਤਰਾ ਜਾਨ, ਮਤਲਬ ਭੇਡ ਚਾਲ ਹੀ ਹੈ। ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ, ਇਹ ਇੱਕ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਕੈਂਪਾਂ ਦੀ ਗੱਲ ਹੁੰਦੀ ਰਹੀ ਹੈ, ਨਾ ਸਿਰਫ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਵੀ ਲੋਕ ਇੱਕ ਦੂਜੇ ਨੂੰ ਧੱਕਾ ਮੁੱਕੀ ਕਰਦੇ ਹੋਏ ਇਹ ਦਵਾਈ ਲਗਵਾਉਣ ਆਉਂਦੇ ਨੇ। ਕੀ ਇਹ ਦਵਾਈ ਇੰਨੀ ਚਮਤਕਾਰੀ ਹੈ ਕਿ ਰਾਤੋਂ ਰਾਤ ਵਾਲ ਆਉਣੇ ਸ਼ੁਰੂ ਹੋ ਜਾਣਗੇ? ਇਹ ਇੱਕ ਵੱਡਾ ਸਵਾਲ ਜ਼ਰੂਰ ਹੈ ਔਰ ਸਵਾਲ ਪ੍ਰਸ਼ਾਸਨ ਤੇ ਵੀ ਖੜਾ ਜ਼ਰੂਰ ਹੁੰਦਾ। ਮੇਰੇ ਨਾਲ ਮੌਜੂਦ ਨੇ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ, ਪਰ ਉਸ ਤੋਂ ਪਹਿਲਾਂ ਕੁਝ ਸਵਾਲ ਨੇ ਜਿਹੜੇ ਸਵਾਲ ਚੁੱਕੇ ਜਾਂਦੇ ਨੇ ਕਿ ਅਜਿਹੇ ਕੈਂਪਾਂ ਨੂੰ ਲਗਾਉਣ ਤੋਂ ਪਹਿਲਾਂ ਜ਼ਿਲ੍ਹੇ ਦੇ ਸਿਹਤ ਅਫਸਰ ਕੋਲੋਂ ਕੈਂਪ ਲਗਾਉਣ ਦੀ ਇਜਾਜ਼ਤ ਲਈ ਗਈ? ਜੇ ਨਹੀਂ ਲਈ ਗਈ ਤਾਂ ਇਹ ਕੈਂਪ ਲੱਗਿਆ ਕਿਵੇਂ? ਇਹ ਲੋਕ ਸ਼ਰੇਆਮ ਕੈਂਪ ਲਗਾਉਣ ਤੋਂ ਪਹਿਲਾਂ ਮਸ਼ਹੂਰੀ ਕਰਦੇ ਨੇ, ਤਾਂ ਪ੍ਰਸ਼ਾਸਨ ਨੇ ਕੋਈ ਕਦਮ ਨਹੀਂ ਚੁੱਕਿਆ। ਪ੍ਰਸ਼ਾਸਨ ਜੇ ਇਹ ਕਹਿੰਦਾ ਕਿ ਸਾਨੂੰ ਪਤਾ ਹੀ ਨਹੀਂ ਲੱਗਿਆ, ਤੇ ਤਾਂ ਮਸ਼ਹੂਰੀ ਕਰ ਰਹੇ ਪਿਛਲੇ ਇੱਕ ਹਫ਼ਤੇ ਤੋਂ, ਤੁਹਾਨੂੰ ਕਿਵੇਂ ਨਹੀਂ ਪਤਾ ਲੱਗਿਆ? ਕਿ ਅਜਿਹੇ ਨੀਮ ਹਕੀਮਾਂ ਲਈ ਕੋਈ ਕਾਨੂੰਨ ਨਹੀਂ ਹੋਣਾ ਚਾਹੀਦਾ? ਇਹ ਸਵਾਲ ਸਰਕਾਰਾਂ ਦੇ ਅੱਗੇ ਵੀ ਹੈ ਕਿ ਅਜਿਹੇ ਟ੍ਰੀਟਮੈਂਟ ਤੋਂ ਪਹਿਲਾਂ ਕੋਈ ਵਿਗਿਆਨਿਕ ਤੌਰ ਤੇ ਕੋਈ ਵਿਧੀ ਚੈੱਕ ਨਹੀਂ ਹੋਣੀ ਚਾਹੀਦੀ ਵੀ ਤੁਸੀਂ ਇਹ ਟ੍ਰੀਟਮੈਂਟ ਕਰਨ ਜਾ ਰਹੇ ਹੋ, ਇਹਦਾ ਕੋਈ ਸਾਇੰਟੀਫਿਕਲੀ ਪ੍ਰੂਫ ਹੈ ਕਿ ਇਹ ਵਿਧੀ ਠੀਕ ਹੈ? ਵੱਡੇ ਵੱਡੇ ਕਲਾਕਾਰਾਂ ਵੱਲੋਂ ਇਸ ਵਿਅਕਤੀ ਦੇ ਹੱਕ ਦੇ ਵਿੱਚ ਮਸ਼ਹੂਰੀ ਕੀਤੀ ਜਾ ਰਹੀ ਹੈ, ਕਿ ਉਹਨਾਂ ਦਾ ਵੀ ਇਹ ਫਰਜ਼ ਨਹੀਂ ਬਣਦਾ, ਕਿ ਕਲਾਕਾਰਾਂ ਦਾ ਵੀ ਇਹ ਫਰਜ਼ ਨਹੀਂ ਬਣਦਾ ਕਿ ਮਸ਼ਹੂਰੀ ਕਰਨ ਤੋਂ ਪਹਿਲਾਂ ਲੋਕਾਂ ਦੇ ਪ੍ਰਤੀ ਆਪਣਾ ਫਰਜ਼ ਸਮਝ ਕੇ ਦੇਖਿਆ ਤਾਂ ਜਾਵੇ ਵੀ ਇਹ ਕਰ ਕੀ ਰਿਹਾ ਬੰਦਾ? ਅੱਜ ਕਈਆਂ ਦੀ ਜਾਨ ਜੋਖਮ 'ਚ ਪੈ ਗਈ, ਅੱਖਾਂ ਦੀ ਰੋਸ਼ਨੀ ਜਾਂਦੇ ਜਾਂਦੇ ਬਚ ਗਈ ਹੈ, ਤਾਂ ਕੀ ਇਹਦੇ ਲਈ ਉਹਨਾਂ ਅਦਾਕਾਰਾਂ ਨੂੰ ਜ਼ਿੰਮੇਵਾਰ ਨਹੀਂ ਮੰਨਿਆ ਜਾਣਾ ਚਾਹੀਦਾ ਜਿਨ੍ਹਾਂ ਨੇ ਐਂਡੋਰਸ ਕੀਤਾ? ਜਦੋਂ ਵੀ ਕਿਸੇ ਵੀ ਕੰਪਨੀ ਦਾ ਕੋਈ ਪ੍ਰੋਡਕਟ ਐਂਡੋਰਸ ਕੀਤਾ ਜਾਂਦਾ, ਸੁਪਰੀਮ ਕੋਰਟ ਦੇ ਵਿੱਚ ਵੀ ਇਹ ਗੱਲਾਂ ਆ ਰਹੀਆਂ ਨੇ ਕਿ ਜਦ ਤੱਕ ਤੁਸੀਂ ਇਹ ਤੈਅ ਨਹੀਂ ਕਰ ਲੈਂਦੇ ਕਿ ਹਾਂ ਬਈ ਇਹ ਪ੍ਰੋਡਕਟ ਠੀਕ ਹੈ, ਤੁਸੀਂ ਮਸ਼ਹੂਰੀ ਨਹੀਂ ਕਰਨੀ। ਮੇਰੇ ਨਾਲ ਮੌਜੂਦ ਨੇ ਗੁਰਦਰਸ਼ਨ, ਮੇਰੇ ਪੱਤਰਕਾਰ Sangrur ਤੋਂ ਜੁੜੇ ਹੋਏ ਨੇ, ਜਿਨ੍ਹਾਂ ਨੇ ਸਾਰੇ ਮਸਲੇ ਨੂੰ ਕਵਰ ਕੀਤਾ, ਔਰ ਨਾਲ ਹੀ ਡਾਕਟਰ AB ਪ੍ਰਭੂ ਏਡੀ ਨੇ, additional director plastic surgery Fortis hospital ਤੋਂ। ਬਹੁਤ ਬਹੁਤ ਸਵਾਗਤ ਹੈ ਦੋਵਾਂ ਦਾ। ਗੁਰਦਰਸ਼ਨ ਨਾਲ ਗੱਲ ਸ਼ੁਰੂ ਕਰਦੇ ਹਾਂ। ਗੁਰਦਰਸ਼ਨ, ਇਹ ਕੋਈ ਤਸਵੀਰਾਂ ਅਸੀਂ ਪਹਿਲਾਂ ਜਿਹੜੀਆਂ ਦੇਖੀਆਂ ਨੇ ਕਿ ਲੋਕਾਂ ਦੇ ਵਿੱਚ ਹੋੜ ਲੱਗੀ ਹੋਈ ਸੀ ਕਿ ਆਪਣਾ ਗੰਜਾਪਨ ਦੂਰ ਕਰਨ ਦੇ ਲਈ ਦਵਾਈ ਲਾ ਦਿਓ ਤੇ ਬਸ ਅਸੀਂ ਠੀਕ ਹੋ ਜਾਈਏ, ਰਾਤੋਂ ਰਾਤ ਵਾਲ ਆਉਣੇ ਸ਼ੁਰੂ ਹੋ ਜਾਣ। ਇਹ ਕਿਵੇਂ ਪੋਸੀਬਲ ਹੈ ਕਿ ਪ੍ਰਸ਼ਾਸਨ ਨੂੰ ਇਹਦੀ ਕੋਈ ਜਾਣਕਾਰੀ ਨਹੀਂ ਮਿਲੀ, ਪ੍ਰਸ਼ਾਸਨ ਨੇ ਅਪਰੂਵਲ ਕਿਵੇਂ ਦੇਤੀ ਜਾਂ ਨਹੀਂ ਦਿੱਤੀ, ਉਹਨਾਂ ਨੇ ਬਿਨਾਂ ਅਪਰੂਵਲ ਇੱਕ ਐਡਾ ਵੱਡਾ ਕੈਂਪ ਲਗਾ ਲਿਆ? ਇਹ ਪੂਰਾ ਮਸਲਾ ਹੋਇਆ ਕਿਵੇਂ ਫਿਰ?
ਬਿਲਕੁਲ ਹਰਪ੍ਰੀਤ, ਜਿਵੇਂ ਤੁਸੀਂ ਕਿਹਾ ਕਿ ਗੰਜੇਪਨ ਤੇ ਵਾਲ ਉਗਾਉਣ ਨੂੰ ਲੈ ਕੇ ਇਹ ਅੱਜ ਕਹਿ ਸਕਦੇ ਹਾਂ ਕਿ ਤਕਰੀਬਨ 1 ਮਹੀਨੇ ਤੋਂ ਸੋਸ਼ਲ ਮੀਡੀਆ ਦੇ ਉੱਤੇ ਇਹਦਾ ਪ੍ਰਚਾਰ ਹੈ ਜਿਹੜਾ ਕੀਤਾ ਜਾ ਰਿਹਾ ਸੀ।
ਹੂੰ
ਲਗਾਤਾਰ ਜਿਹੜੇ ਸੈਲੀਬ੍ਰਿਟੀ ਨੇ, ਜਿਨ੍ਹਾਂ ਨੂੰ ਲੋਕ ਆਪਣਾ ਇੱਕ ਕਹਿ ਸਕਦੇ ਹਾਂ ਕਿ ਆਦਰਸ਼ ਮੰਨਦੇ ਆ, ਤੇ ਜਿਹੜੇ ਸੈਲੀਬ੍ਰਿਟੀ ਨੇ ਉਹਨਾਂ ਦੀ ਬਾਰ-ਬਾਰ ਐਡ ਆਉਣ ਤੇ ਲੋਕਾਂ ਦੇ ਕਿਤੇ ਨਾ ਕਿਤੇ ਜਿਹੜਾ ਮਾਈਂਡ ਦੇ ਵਿੱਚ ਇਹ ਚੀਜ਼ ਬੈਠ ਗਈ ਕਿ ਜਿੱਥੇ ਅਸੀਂ ਲੱਖਾਂ ਰੁਪਈਆ ਜਿਹੜਾ ਵਾਲ ਟ੍ਰਾਂਸਪਲਾਂਟ ਕਰਾਉਣ ਤੇ ਲਾਉਨੇ ਆ, ਉੱਥੇ ਹੋ ਸਕਦਾ ਫ੍ਰੀ ਦੇ ਵਿੱਚ ਜਿਹੜੇ ਸਾਡੇ ਵਾਲ ਨੇ ਆ ਜਾਣਗੇ।
ਹੂੰ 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 ਹੂੰ
ਇਸੇ ਕਰਕੇ ਜਦੋਂ ਪ੍ਰਚਾਰ ਹੁੰਦਾ ਗਿਆ ਤੇ ਉਸ ਨੂੰ ਲੈ ਕੇ ਜਿਹੜਾ ਕਾਲੀ ਦੇਵੀ ਮੰਦਿਰ ਹੈ ਸਾਡੇ Sangrur ਦੇ ਵਿੱਚ, ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਕਹਿ ਸਕਦੇ ਹਾਂ ਕਿ ਗੰਜੇਪਣ ਤੋਂ ਜਿਹੜੇ ਪਰੇਸ਼ਾਨ ਸੀ ਉਹ ਇਨਸਾਨ ਉੱਥੇ ਪਹੁੰਚੇ, ਕਿਉਂਕਿ ਘਰਾਂ ਦੇ ਵਿੱਚ ਮੈਂ ਇਹ ਕਹਿ ਸਕਦਾ ਕਿ ਉਹਨਾਂ ਦੇ ਘਰ ਵਾਲੀਆਂ ਨੇ ਜ਼ਰੂਰ ਭੇਜਿਆ ਹੋਵੇਗਾ ਕਿ ਤੁਸੀਂ ਵੀ ਆਪਣੇ ਸਿਰ ਤੇ ਦੁਬਾਰਾ ਤੋਂ ਖੇਤੀ ਹੈ ਜਿਹੜੀ ਉਹ ਉਗਾਓ, ਕਿਉਂਕਿ ਗੰਜਾਪਨ ਹਰ ਇੱਕ ਨੂੰ ਬੁਰਾ ਲੱਗਦਾ।
ਹੂੰ ਹੂੰ ਜੀ ਹੂੰ
ਪਰ ਦੂਜੇ ਪਾਸੇ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ, ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਉਹਦੀ ਐਡ ਹੋ ਰਹੀ ਹੈ, ਸੈਲੀਬ੍ਰਿਟੀ ਉਹਦੀ ਐਡ ਕਰ ਰਹੇ ਨੇ, ਪਰ ਪ੍ਰਸ਼ਾਸਨ ਦਾ ਇਹ ਕਹਿ ਦੇਣਾ ਕਿ ਸਾਨੂੰ ਨਹੀਂ ਪਤਾ ਕਦੋਂ ਕੈਂਪ ਲਾਇਆ, ਕਿਵੇਂ ਲਾਇਆ, ਇਹ ਕੋਈ ਕਹਿ ਨਹੀਂ ਸਕਦੇ।
ਹੂੰ ਹੂੰ ਹੂੰ
ਫਿਰ ਇਹਨਾਂ ਦੀ ਇੰਟੈਲੀਜੈਂਸੀ ਹੈ ਜਿਹੜੀ, ਜਾਂ ਕੋਈ ਵੀ ਰਿਪੋਰਟ ਆ ਉਹ ਵੀ ਇੱਕ ਕਹਿ ਸਕਦੇ ਹਾਂ ਕਿ ਫੇਲੀਅਰ ਹੈ। ਐਡਾ ਵੱਡਾ ਇਕੱਠ ਹੋ ਰਿਹਾ, ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ, ਕੋਈ ਪਰਮਿਸ਼ਨ ਨਹੀਂ ਲਈ ਗਈ, ਕਿਹਦੀ ਜਾਣਕਾਰੀ ਤੋਂ ਬਗੈਰ, ਪ੍ਰਸ਼ਾਸਨ ਦੀ ਜਾਣਕਾਰੀ ਤੋਂ ਬਗੈਰ ਵੱਡਾ ਇਕੱਠ ਕਰਕੇ ਉੱਥੇ ਕੈਂਪ ਲਾਇਆ ਜਾਂਦਾ। ਦਵਾਈ ਵੀ ਇਸ ਤਰ੍ਹਾਂ ਲਾ ਰਹੇ ਨੇ ਜਿਸ ਤਰ੍ਹਾਂ ਦੀਵਾਰ ਤੇ ਕੋਈ ਕੂਚੀ ਫੇਰ ਰਿਹਾ ਹੋਵੇ, ਉਹਨਾਂ ਦੇ ਸਿਰ ਅੱਗੇ ਕਰਦੇ ਆ। ਤੇ ਤੁਸੀਂ ਬੁਰਸ਼ ਸਰ ਦੇ ਚੱਲਦੇ ਦੇਖੇ ਹੋਣੇ ਆ ਕਿ ਇਦਾਂ ਤਾਂ ਮੇਰੇ ਖਿਆਲ 'ਚ ਜਿਹੜਾ ਪੇਂਟਰ ਆ ਉਹ ਦੀਵਾਰ ਤੇ ਵੀ ਬੁਰਸ਼ ਕੁੱਚੀ ਨਹੀਂ ਮਾਰਦਾ ਜਿਹੜੀ ਇਹ ਮਾਰ ਰਹੇ ਨੇ। ਜਿਸ ਤਰ੍ਹਾਂ ਇਹ ਲੱਗਦਾ ਕਿ ਲਗਾਤਾਰ ਜਿਹੜੀ ਦਵਾਈ ਲੈ ਕੇ ਆਓ, ਜਿਸ ਤਰ੍ਹਾਂ ਇੱਕ ਜਿਹੜਾ ਪਿਆਲਾ ਭਰਿਆ ਹੁੰਦਾ ਤੇ ਉਹ ਖਤਮ ਹੋ ਜਾਂਦਾ, ਦੂਸਰਾ ਆਉਂਦਾ ਫੇਰ ਖਤਮ ਹੋ ਜਾਂਦਾ, ਤੇ ਇਸ ਤਰ੍ਹਾਂ ਕਿਵੇਂ ਭੀੜ ਇੱਕ ਦੂਜੇ ਦੇ ਅੱਗੇ 'ਚ ਹੀ ਦਵਾਈ ਲਾਉਣ ਲਈ ਜਾਂਦੇ ਆ। ਚਲੋ ਉਹ ਵੀ ਚਲੇ ਗਏ, ਉਸ ਤੋਂ ਬਾਅਦ ਉਹਨਾਂ ਨੂੰ ਇਹ ਨਹੀਂ ਦੱਸਿਆ ਜਾਂਦਾ ਕਿ ਇਹ ਦਵਾਈ ਦਾ ਜਿਹੜਾ ਰਿਐਕਸ਼ਨ ਕੀ ਹੋਊਗਾ, ਕਿਉਂਕਿ ਇਹ ਜਿਹੜੀ ਕਹਿ ਸਕਦੇ ਆ ਕਿ ਜੇ 9XO ਖੰਨੇ ਦਾ ਕੋਈ ਸਲੂਨ ਦੱਸਿਆ ਜਾ ਰਿਹਾ, ਜਿਹਦੇ ਵੱਲੋਂ ਇਹ ਐਡ ਸੈਲੀਬ੍ਰੇਟਾਂ ਰਾਹੀਂ ਜਿਹੜੀ ਐਡ ਕਰਵਾਈ ਜਾਂਦੀ ਹੈ ਕੈਂਪ ਦੀ, ਤੇ ਉਸ ਨੂੰ ਲੈ ਕੇ ਜੇਕਰ ਤੁਹਾਨੂੰ ਇਸ ਦਾ ਤਜਰਬਾ ਸੀ ਤਾਂ ਉਹਨਾਂ ਨੂੰ ਇਹ ਕਿਉਂ ਨਹੀਂ ਦੱਸਿਆ ਗਿਆ ਕਿ ਬਾਅਦ ਦੇ ਵਿੱਚ ਇਹਦੇ ਇਹ ਰਿਐਕਸ਼ਨ ਜਿਹੜੇ ਹੋ ਸਕਦੇ ਨੇ, ਇਹਨਾਂ ਤੋਂ ਘਬਰਾਉਣ ਦੀ ਲੋੜ ਨਹੀਂ, ਕਿਉਂ ਨਹੀਂ ਦੱਸਿਆ ਗਿਆ? ਇਹ ਜਿਹੜੇ ਸਵਾਲ ਨੇ ਇਹ ਉਸ ਸ਼ਖਸ ਨੂੰ ਜ਼ਰੂਰ ਪੁੱਛ ਲੈਣੇ ਚਾਹੀਦੇ ਨੇ ਕਿ ਇਹ ਦਵਾਈ ਕਿਸ ਸਰਕਾਰ ਤੋਂ ਇਹ ਮਾਨਤਾ ਲਈ ਹੋਈ ਹੈ ਦਵਾਈ ਦੀ? ਤੁਸੀਂ ਹਜ਼ਾਰਾਂ ਲੋਕਾਂ ਦੇ ਸਿਰਾਂ ਦੇ ਉੱਤੇ ਦਵਾਈ ਲਾ ਰਹੇ ਹੋ, ਕਿਸੇ ਦੀ ਨਜ਼ਰ ਚਲੀ ਜਾਂਦੀ ਹੈ, ਦੁਨੀਆ ਨੂੰ ਦੇਖਣ ਤੋਂ ਦੂਰੀ ਜਿਹੜੀ ਅੰਧੇਰਾ ਆ ਸਕਦਾ ਜੀ ਉਹ ਅੱਖਾਂ ਦੇ ਅੱਗੇ, ਉਹਦਾ ਜ਼ਿੰਮੇਵਾਰ ਕੌਣ ਹੈ? ਪਰ ਹੁਣ ਜਿਹੜੀ ਕਹਿ ਸਕਦਾ ਜਦੋਂ ਤੋਂ ਦਵਾਈ ਲਾਉਣ ਤੋਂ 10 ਮਿੰਟ ਬਾਅਦ ਜਿਹੜੇ ਸਾਰੇ ਹੈਗੇ ਤੀ ਮਰੀਜ਼ ਉੱਥੇ ਪਹੁੰਚੇ ਹੋਏ ਸੀ, ਉਹਨਾਂ ਨੇ ਜਦੋਂ ਦਵਾਈ ਧੋਤੀ ਤਾਂ ਥੋੜੇ ਟਾਈਮ ਬਾਅਦ ਉਹਨਾਂ ਦੀਆਂ ਅੱਖਾਂ ਦੇ ਵਿੱਚ ਜਲਣ ਹੋਣੀ ਸ਼ੁਰੂ ਹੋ ਜਾਂਦੀ ਹੈ, ਤੇ ਉਸ ਤੋਂ ਬਾਅਦ ਲਗਾਤਾਰ ਜਦੋਂ ਜਲਨ, ਕਦੇ ਕੋਈ ਪਾਣੀ ਦੀਆਂ ਜਿਹੜੀਆਂ ਟਕੋਰਾਂ ਕਰਦਾ, ਕੋਈ ਅੱਖਾਂ 'ਚ ਸਿੱਟੇ ਮਾਰਦਾ, ਕੋਈ ਬਰਫ਼ ਦੀਆਂ ਜਿਹੜੀਆਂ ਟਕੋਰਾਂ ਕਰਦਾ, ਤੇ ਜਦੋਂ ਬੇਬਸੀ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਹਸਪਤਾਲ ਦੇ ਵਿੱਚ ਡਾਕਟਰੀ ਸਹਾਇਤਾ ਲੈਣ ਲਈ ਪਹੁੰਚਦੇ ਨੇ। ਪਰ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਕਈ ਮਰੀਜ਼ ਇਹੋ ਜਿਹੇ ਵੀ ਨੇ ਕਿ ਜਿਹੜੇ ਸ਼ਰਮ ਦੇ ਮਾਰੇ ਬੋਲੇ ਨਹੀਂ ਕਿ ਅਸੀਂ ਕੀ ਕਰਕੇ ਆਏ ਹਾਂ, ਕਿਉਂਕਿ ਉਹਨਾਂ ਨੂੰ ਥੋੜ੍ਹਾ ਜਿਹਾ ਇਹ ਜ਼ਰੂਰ ਲੱਗ ਰਿਹਾ ਸੀ ਕਿ ਉਹ ਗੰਜੇਪਨ ਤੋਂ ਹਰ ਕੋਈ ਝਿਜਕਦਾ ਹੈ। ਤੇ ਪਰ ਹੁਣ ਜਦੋਂ ਪੂਰੇ ਹਾਲਾਤ ਜਿਹੜੇ ਖਰਾਬ ਹੋਏ ਨੇ, 65 ਤੋਂ ਜ਼ਿਆਦਾ ਜਿਹੜੇ ਮਰੀਜ਼ ਨੇ ਹਸਪਤਾਲ ਦੇ ਵਿੱਚ ਪਹੁੰਚੇ ਨੇ, ਹੋਰ ਵੀ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੇ ਕੋਲੇ ਵੀ ਗਏ ਨੇ, ਗਿਣਤੀ ਉਹ ਕਹਿ ਨਹੀਂ ਸਕਦੇ ਜੀ।
ਚਲੋ ਮੈਂ ਆ ਗਿਆ ਤੁਹਾਡੇ ਕੋਲ ਵਾਪਸ, ਗੁਰਦਰਸ਼ਨ ਵਾਪਸ ਆਣਾ, ਮੇਰਾ ਡਾਕਟਰ ਏਬੀ ਪ੍ਰਭੂ ਜੀ ਵੀ ਮੌਜੂਦ ਨੇ। ਡਾਕਟਰ ਸਾਹਿਬ, ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਵਾਕਈ ਐਦਾਂ ਦਾ ਕੋਈ ਤੇਲ ਜਾਂ ਐਦਾਂ ਦੀ ਕੋਈ ਦਵਾਈ ਹੈ ਜਿਹੜੀ ਗੰਜੇਪਨ ਤੇ ਬਸ ਤੁਸੀਂ ਇੱਕ ਵਾਰ ਲਾਤੀ, ਜਿਵੇਂ ਪੇਂਟ ਕਰੀਦਾ ਹੁੰਦਾ ਜਾਂ ਸਫੇਦੀ ਕਰੀਦੀ ਹੁੰਦੀ ਹੈ, ਤੇ ਰਾਤੋਂ ਰਾਤ ਵਾਲ ਆਣੇ ਸ਼ੁਰੂ ਹੋ ਜਾਣਗੇ?
नहीं, ऐसे ऐसे कोई दवाई नहीं है
ਹੂੰ
जिसकी वजह से बाल तुरंत आ जाएं या रातों रात आ जाएं।
ਹੂੰ ਹੂੰ जी डॉक्टर साहब, आप फोन का स्पीकर बंद कर देंगे काइंडली?
तो हमें ध्यान से देखना पड़ेगा। मेरा स्पीकर बंद ही है सर।
ਜੀ ਜੀ। ਡਾਕਟਰ ਸਾਹਿਬ, ਇਹਦੇ ਸਾਈਡ ਇਫੈਕਟ ਕੀ ਹੋ ਸਕਦੇ ਨੇ? ਜਿਵੇਂ ਹੁਣ ਸਾਈਡ ਇਫੈਕਟ ਇਸ ਪੂਰੇ ਇਸ਼ੂ ਦੇ ਵਿੱਚ ਹੋਏ ਨੇ, ਲੋਕਾਂ ਦੀਆਂ ਅੱਖਾਂ ਦੇ ਵਿੱਚ ਜਲਨ ਆਣੀ ਸ਼ੁਰੂ ਹੋਈ ਹੈ, ਲੋਕਾਂ ਨੇ ਕਿਹਾ ਕਿ ਸਾਨੂੰ ਦਿਖਣਾ ਥੋੜਾ ਘੱਟ ਹੋ ਗਿਆ, ਇਹ ਸਾਈਡ ਇਫੈਕਟ ਇਸ ਦਵਾਈ ਕਰਕੇ ਹੀ ਹੈ?
जी, कभी कभी जो दवाई अंदर डालता है, हमें पता नहीं क्या दवाई डालते हैं।
ਹੂੰ
इसमें हो सकता है इसमें कॉन्टैक्ट डर्मेटाइटिस की वजह से वो एलर्जिक रिएक्शन किया है, जिसके वजह से आइज़ के आसपास स्वेलिंग आए हैं,
ਹੂੰ ਹੂੰ
या इस दवाई में कोई वैसोडाइलेटर हो जिसके वजह से वो ब्लड सर्कुलेशन बढ़ा के और आंख के आसपास भी सर्कुलेशन बढ़ा के भी उनका आंख में प्रॉब्लम क्रिएट करें।
ਹੂੰ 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 ਡਾਕਟਰ ਸਾਹਿਬ, ਜੈਸੇ ਇਹ ਦਾਅਵਾ ਕੀਤਾ ਜਾ ਰਿਹਾ, ਜਿਵੇਂ ਦਾਅਵਾ ਕੀਤਾ ਜਾ ਰਿਹਾ ਕਿ ਇਹ ਦਵਾਈ ਇੱਕ ਵਾਰ ਲਗਾਓਗੇ ਤਾਂ ਵਾਲ ਥੋੜ੍ਹੇ ਥੋੜ੍ਹੇ ਜਿਹੇ ਆਉਣੇ ਸ਼ੁਰੂ ਹੋ ਜਾਣਗੇ, ਦੂਜੀ ਵਾਰ ਲਗਾਓਗੇ ਫਿਰ ਥੋੜ੍ਹੇ ਜਿਹੇ ਹੋਰ ਆ ਜਾਣਗੇ, ਤੀਜੀ ਵਾਰ ਤੱਕ ਪੂਰੇ ਵਾਲ ਜਿਹੜੇ ਨੇ ਉਹ ਸਿਰ ਤੇ ਆ ਜਾਂਦੇ ਨੇ। ਫਿਰ ਇਹ ਇੰਨਾ ਵੱਡਾ ਦਾਅਵਾ ਕੀਤਾ ਜਾ ਰਿਹਾ, ਇਹ ਤੁਹਾਨੂੰ ਲੱਗਦਾ ਨਹੀਂ ਕਿ ਰਿਸਪੌਂਸਿਬਿਲਿਟੀ ਜਿਹੜੀ ਹੈ ਇਹ ਪ੍ਰਸ਼ਾਸਨ ਦੀ, ਸਿਵਲ ਹਸਪੀਟਲ ਦੀ, ਜਿੱਥੇ ਇਹ ਕੈਂਪ ਲਗਾਇਆ ਜਾ ਰਿਹਾ ਉਸ ਜ਼ਿਲ੍ਹੇ ਦੀ ਵੀ ਬਣਦੀ ਹੈ ਕਿ ਇੰਨਾ ਵੱਡਾ ਕੈਂਪ ਲਗਾਇਆ ਜਾ ਰਿਹਾ, ਦਵਾਈ ਦਾ ਪਤਾ ਹੀ ਨਹੀਂ ਹੈ, ਕੋਈ ਸਾਇੰਟੀਫਿਕਲੀ ਪ੍ਰੂਫਨ ਨਹੀਂ ਹੈ, ਫਿਰ ਇਹ ਕਿਵੇਂ ਲਗਾਉਣ ਦਿੱਤਾ ਜਾ ਰਿਹਾ?
जी, पहले हमें ज़रूर पता करना है कि इसका साइड इफ़ेक्ट्स क्या है या इसमें इफ़ेक्ट्स क्या है।
ਹੂੰ
और ऐसे कोई दवाई नहीं है दुनिया में कि एक दिन में ही आपको इतने बाल आ जाएं या रातों रात बाल इतना बढ़ जाए।
ਹੂੰ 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 ਹੂੰ
तो हमें सारा सिविल रिस्पॉन्सिबिलिटीज़ लेके प्रॉपर चेकअप के बाद ही ये कैंप्स अलाउ करने चाहिए।
ਹੂੰ ਬਿਲਕੁਲ, ਇੱਕ ਸੈਲੂਨ ਦੇ ਚਲਾਉਂਦਾ ਹੋਇਆ ਸ਼ਖਸ ਜਿਹੜਾ ਇਹ ਦਾਅਵਾ ਕਰ ਦਵੇ ਕਿ ਅਸੀਂ ਜੀ ਰਾਤੋਂ ਰਾਤ ਵਾਲ ਉਗਾ ਦਿਆਂਗੇ, ਫਿਰ ਤਾਂ ਮੈਨੂੰ ਲੱਗਦਾ ਕਿ ਪੂਰੀ ਦੁਨੀਆ ਦੇ ਵਿੱਚ ਜਿੰਨੇ ਵੀ ਡਾਕਟਰ ਸਾਹਿਬਾਨ ਨੇ ਉਹਨਾਂ ਦੀਆਂ ਡਿਗਰੀਆਂ ਤਾਂ ਸਾਈਡ ਤੇ ਰੱਖ ਦੇਣੀਆਂ ਚਾਹੀਦੀਆਂ ਨੇ। ਇਸ ਤਰ੍ਹਾਂ ਦੇ ਸੈਲੂਨ ਚਲਾਉਣ ਵਾਲੇ ਹੀ ਜੇਕਰ ਵਾਲਾਂ ਨੂੰ ਉਗਾਉਣ ਦਾ ਦਾਅਵਾ ਕਰਦੇ ਹੋਣ ਇਹ ਦਵਾਈਆਂ ਲਗਾ ਕੇ। ਇੱਕ ਗੱਲ ਹੋਰ ਡਾਕਟਰ ਸਾਹਿਬ, ਜਿਹੜੀ ਸੋਸ਼ਲ ਮੀਡੀਆ ਤੇ ਗੱਲਬਾਤ ਕੀਤੀ ਜਾਂਦੀ ਹੈ, ਸੋਸ਼ਲ ਮੀਡੀਆ ਤੇ ਪ੍ਰੂਫ ਦਿੱਤੇ ਜਾਂਦੇ ਨੇ ਕਿ ਆਹ ਦੇਖੋ, ਆਹ ਬੰਦਾ ਆਇਆ ਸੀਗਾ, 10 ਦਿਨ ਪਹਿਲਾਂ ਆਇਆ ਸੀਗਾ, ਵਾਲ ਬਿਲਕੁਲ ਨਹੀਂ ਸੀਗੇ, ਹੁਣ ਦੇਖੋ ਦੀਆਂ ਜੜ੍ਹਾਂ ਫੁੱਟਣੀਆਂ ਸ਼ੁਰੂ ਹੋ ਗਈਆਂ, ਵਾਲ ਆਣੇ ਸ਼ੁਰੂ ਹੋ ਗਏ, ਉਹ ਫਿਰ ਕੀ ਹੈ?
वो प्रॉबेबली हाइप अप करके दिखा देते हैं कि ताकि वो लोग ज़्यादा इन्फ्लुएंस होके उनके पास आ जाएं।
ਹੂੰ ਹੂੰ ਹੂੰ
ये एक टाइप ऑफ मार्केटिंग स्ट्रेटजी है जिसमें सच नहीं है।
ਹੂੰ ਹੂੰ ਬਿਲਕੁਲ ਠੀਕ ਹੈ। ਡਾਕਟਰ ਸਾਹਿਬ, ਮੈਂ ਵਾਪਸ ਆਉਣਾ ਤੁਹਾਡੇ ਕੋਲ। ਗੁਰਦਰਸ਼ਨ, ਹੁਣ ਮੌਜੂਦਾ ਹਾਲਾਤ ਕੀ ਨੇ? ਕਿੰਨੇ ਕੁ ਪੇਸ਼ੈਂਟ ਨੇ ਜਿਹੜੇ ਹਸਪੀਟਲ ਨੇ ਜਾਂ ਜਾ ਚੁੱਕੇ ਨੇ, ਉਹਨਾਂ ਦੇ ਲਈ ਕੀ ਟ੍ਰੀਟਮੈਂਟ ਦੱਸਿਆ ਗਿਆ? ਡਾਕਟਰ ਸਾਹਿਬਾਨ ਵੱਲੋਂ ਕਿਹਾ ਗਿਆ ਕਿ ਕੋਈ ਖਤਰਾ ਨਹੀਂ ਹੈ, ਅੱਖਾਂ ਦੀ ਰੋਸ਼ਨੀ ਤੋਂ ਕੋਈ ਖਤਰਾ ਨਹੀਂ ਹੈ, ਜਲਨ ਹੋਈ ਦਵਾਈ ਪਾ ਕੇ ਠੀਕ ਹੋ ਗਿਆ?
ਹਰਪ੍ਰੀਤ, ਜੇ ਗੱਲ ਕੀਤੀ ਜਾਵੇ, ਕਹਿ ਸਕਦੇ ਹਾਂ ਕਿ 60 ਤੋਂ 65 ਮਰੀਜ਼ ਨੇ ਜਿਹੜੇ ਉਹ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਹੋਰਾਂ ਦੀ ਕੋਈ ਗਿਣਤੀ ਨਹੀਂ ਅੱਗੇ ਜੇ ਸਾਹਮਣੇ ਆਈ।
ਹੂੰ
ਪਰ ਉਹਨਾਂ ਨੂੰ ਜਿਹੜਾ ਟ੍ਰੀਟਮੈਂਟ ਹੈ, ਉਹਨਾਂ ਨੂੰ ਇਹੀ ਕਿਹਾ ਗਿਆ ਕਿ ਜਿਹੜੀ ਮੈਡੀਸਨ ਡਾਕਟਰਾਂ ਵੱਲੋਂ ਦਿੱਤੀ ਗਈ ਹੈ ਕਿ ਅੱਖਾਂ ਦੇ ਵਿੱਚ ਵਾਰ-ਵਾਰ ਪਾਓ ਤੇ ਜਿਹੜੀ ਬਰਫ਼ ਦੀ ਜਿਹੜੀ ਕਹਿ ਸਕਦੇ ਹਾਂ ਉਹਦੀ ਠੰਡਕ ਜ਼ਰੂਰ ਅੱਖਾਂ ਨੂੰ ਦਿੱਤੀ ਜਾਵੇ, ਕਿਉਂਕਿ ਜਲਨ ਇੰਨੀ ਜ਼ਿਆਦਾ ਸੀ ਕਿ ਕਈਆਂ ਤੇ ਅਸੀਂ ਜਿਹੜੀਆਂ ਤਸਵੀਰਾਂ ਦਿਖਾਈਆਂ ਨੇ, ਅੱਖਾਂ ਦੇ ਉੱਤੇ ਪੱਟੀਆਂ ਲਾ ਕੇ ਡਾਕਟਰਾਂ ਨੇ ਵੱਲੋਂ ਉਹਨਾਂ ਨੂੰ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਸੀ ਉਹ ਘਰਾਂ ਨੂੰ ਲੈ ਕੇ ਜਾ ਰਹੇ ਸੀ।
ਹੂੰ ਹੂੰ
ਬੜਾ ਕਹਿ ਸਕਦੇ ਹਾਂ ਕਿ ਕਿਸੇ ਦੀ ਕੋਈ ਵੀ ਵੱਡਾ ਹਾਦਸਾ ਕਹਿ ਸਕਦੇ ਹਾਂ, ਕਿਉਂਕਿ ਇਹ ਇੱਕ ਐਕਸੀਡੈਂਟ ਤੋਂ ਘੱਟ ਨਹੀਂ ਹੈ, ਕਿਉਂਕਿ ਅੱਖਾਂ ਦੀ ਨਿਗਾਹ ਜਾਣਾ, ਕਿਉਂਕਿ ਇੱਕ ਕੁਦਰਤ ਦੇ ਨਾਲ ਖਿਲਵਾੜ ਕਰਨਾ।
ਹੂੰ ਹੂੰ
ਕਿਉਂ ਨਹੀਂ ਉਹ ਦਵਾਈ ਪਹਿਲਾਂ ਸਰਕਾਰੀ ਤੌਰ ਤੇ ਉਹਨੂੰ ਕਿਉਂ ਨਹੀਂ ਪਾਸ ਕਰਵਾਈ ਗਈ, ਕਿਉਂ ਨਹੀਂ ਕਿਸੇ ਨੇ ਵੀ ਇਹਦੇ ਵੱਲ ਕੋਈ ਗੌਰ ਕੀਤੀ?
ਹੂੰ ਹੂੰ
ਕਿਉਂਕਿ ਇੱਥੇ ਕਹਿ ਸਕਦੇ ਹਾਂ ਕਿ ਸਿਹਤ ਵਿਭਾਗ ਜਿੱਥੇ ਵੀ ਕੋਈ ਇਦਾਂ ਦੀ ਗਲਤ ਮੈਡੀਸਨ ਹੈ ਜਾਂ ਮੈਡੀਕਲ ਸਟੋਰਾਂ ਦੇ ਉੱਤੇ ਵੀ ਰੇਡਾਂ ਮਾਰਦਾ, ਪਰ ਇੱਥੇ ਏਡਾ ਵੱਡਾ ਕੈਂਪ ਲੱਗ ਗਿਆ, ਉਹ ਵੀ ਜ਼ਿਲ੍ਹੇ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਦਵਾਈ ਲਾਈ ਗਈ, ਇੱਥੇ ਕਿਉਂ ਨਹੀਂ ਕਹਿ ਸਕਦੇ ਹਾਂ ਕਿ ਦੀਵੇ ਥੱਲੇ ਹਨੇਰੇ ਵਾਲੀ ਗੱਲ ਹੋ ਚੁੱਕੀ ਹੈ, ਕਿਉਂਕਿ ਕਿਉਂ ਨਹੀਂ ਜਿਹੜਾ ਇਸ ਤੇ ਗੌਰ ਫਰਮਾਈ, ਕਿਉਂ ਨਹੀਂ ਉਹਨਾਂ ਦੀ ਦਵਾਈ ਚੈੱਕ ਕੀਤੀ ਗਈ?
ਹੂੰ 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 ਹੂੰ
ਜੇਕਰ ਪਹਿਲਾਂ ਕੋਈ ਐਡੀ ਵੱਡੀ ਐਡ ਹੋ ਰਹੀ ਸੀ ਕਿ ਕੋਈ ਮੈਡੀਸਨ, ਤਾਂ ਉਹਦੀ ਕੋਈ ਜਿਹੜੀ ਨਾਮ ਜਾਂ ਉਹਦੇ ਵਿੱਚ ਕੀ ਕੀ ਪ੍ਰੋਡਕਟ ਨੇ, ਜਿਹੜੇ ਕਿਸੇ ਵੀ ਸੀਸੀ ਕੋਈ ਆਪਾਂ ਮੈਡੀਸਨ ਤੋਂ ਦਵਾਈ ਲੈਂਦੇ ਹਾਂ, ਉਹਦੇ ਉੱਤੇ ਹਰ ਇੱਕ ਜਿਹੜੀ ਮਾਤਰਾਵਾਂ ਲਿਖੀਆਂ ਹੁੰਦੀਆਂ ਨੇ ਵੀ ਇਹਦੇ ਵਿੱਚ ਇੰਨੀ ਇੰਨੀ ਚੀਜ਼ ਇਹ ਪਾਈ ਗਈ ਹੈ।
ਹੂੰ ਹੂੰ ਬਿਲਕੁਲ।
ਪਰ ਉਹਦੀ ਤਾਂ ਕੋਈ ਕਹਿ ਸਕਦੇ ਹਾਂ ਦੇਸੀ ਇਲਾਜ ਹੈ ਜਿਹੜਾ ਉਹ ਹੈ, ਸਿਰਫ ਦਵਾਈ ਫ੍ਰੀ ਲਾਈ ਜਾਂਦੀ ਹੈ ਤੇ ਦੂਜੇ ਪਾਸੇ ਜਿਹੜਾ ਤੇਲ ਇੱਕ ਵੇਚਿਆ ਜਾਂਦਾ ਹੈ।
ਹੂੰ ਹੂੰ ਹੂੰ
ਇਹਨੂੰ ਕਹਿ ਸਕਦੇ ਹਾਂ ਕਿ ਮਾਰਕੀਟਿੰਗ, ਇੱਕ ਪਾਸਿਓਂ ਦਵਾਈ ਫ੍ਰੀ ਲਾ ਕੇ ਦੂਜੇ ਪਾਸੇ ਤੇਲ ਨਾਲ ਮਾਰਕੀਟਿੰਗ ਕੀਤੀ ਜਾਂਦੀ ਹੈ, ਪੈਸਾ ਕਮਾਇਆ ਜਾ ਰਿਹਾ ਜੀ।
ਹੂੰ
ਹਰਪ੍ਰੀਤ
ਬਿਲਕੁਲ ਠੀਕ ਹੈ। ਇਹ ਪੈਸਾ ਕਮਾਉਣ ਦੀ ਹੋੜ ਹੈ ਤੇ ਦੌੜ ਹੈ ਜਿਸ ਦੇ ਵਿੱਚ ਜਿਨ੍ਹਾਂ ਨੇ, ਕਿਉਂਕਿ ਹੁੰਦਾ ਕੀ ਹੈ, ਜਿਨ੍ਹਾਂ ਦੇ ਸਿਰ ਤੇ ਵਾਲ ਨਹੀਂ ਆ, ਉਹ ਅਗਲਾ ਕਹਿੰਦਾ ਕਿ ਇਹ ਫ੍ਰੀ ਟ੍ਰੀਟਮੈਂਟ ਕਰਾ ਕੇ ਚਲੋ ਦੇਖ ਹੀ ਲੈਂਦੇ ਆ, ਜੇ ਨਹੀਂ ਵੀ ਆਏ ਤਾਂ ਕੀ ਨੁਕਸਾਨ ਹੋ ਜਾਏਗਾ? ਨੁਕਸਾਨ ਤਾਂ ਕੋਈ ਨਹੀਂ ਹੋਏਗਾ, ਵਾਲ ਤੇ ਦਵਾਈ ਜਿਹੜੀ ਆ ਉਹ ਲਗਾ ਕੇ ਸਿਰ ਤੇ ਦੇਖ ਲੈਂਦੇ ਆ, ਜੇ ਵਾਲ ਆ ਕੇ ਠੀਕ ਹੈ, ਨਹੀਂ ਹੈ ਤਾਂ ਨਾ ਸੀ। ਪਰ ਇਹ ਨਹੀਂ ਪਤਾ ਸੀ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਸਾਈਡ ਇਫੈਕਟ ਵੀ ਹੋ ਜਾਣਗੇ। ਇੱਕ ਸਵਾਲ ਗੁਰਦਰਸ਼ਨ, ਮੈਂ ਡਾਕਟਰ ਸਾਹਿਬ ਦਾ ਹੁਣੇ ਹੁਣੇ ਇੱਕ ਬਿਆਨ ਵੀ ਸੁਣ ਰਿਹਾ ਸੀਗਾ ਜਿਹੜਾ ਤੁਸੀਂ ਭੇਜਿਆ, ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਇਹਨਾਂ ਨੇ ਕੈਂਪ ਲਗਾਇਆ, ਕੋਈ ਪਰਮਿਸ਼ਨ ਸਾਡੇ ਤੋਂ ਲਈ ਨਹੀਂ। ਜੇ ਕੋਈ ਵੀ ਮੈਡੀਕਲ ਕੈਂਪ ਕਿਸੇ ਵੀ ਤਰ੍ਹਾਂ ਦਾ ਲਾਇਆ ਜਾਂਦਾ ਹੈ, ਕੋਈ ਅੱਖਾਂ ਦਾ ਕੈਂਪ ਲਗਾਇਆ ਜਾਂਦਾ ਹੈ ਜਾਂ ਕਿਸੇ ਹੋਰ ਚੀਜ਼ ਦਾ ਕੋਈ ਟੈਸਟ ਦਾ ਕੈਂਪ ਲਗਾਇਆ ਜਾਂਦਾ, ਕੋਈ ਸਕਿਨ ਦਾ ਲਾਇਆ ਜਾਂਦਾ, ਤਾਂ ਉਹਦੇ ਲਈ ਅਪਰੂਵਲ ਲੈਣੀ ਪੈਂਦੀ ਹੈ। ਜੇ ਅਪਰੂਵਲ ਨਹੀਂ ਲਈ ਤਾਂ ਕੈਂਪ ਨਹੀਂ ਲਗਾਉਣ ਦਿੱਤਾ ਜਾਂਦਾ। ਇਹ ਕੈਂਪ ਕਿਵੇਂ ਲੱਗ ਗਿਆ ਫਿਰ? ਬਿਨਾਂ ਅਪਰੂਵਲ ਤੋਂ ਕੈਂਪ ਕਿਵੇਂ ਚੱਲ ਗਿਆ?
ਹਰਪ੍ਰੀਤ ਜੀ, ਮੈਂ ਉਹੀ ਗੱਲ ਕਹਿ ਰਿਹਾ ਕਿ ਦੀਵੇ ਥੱਲੇ ਹਨੇਰਾ, ਕਿਉਂਕਿ ਪਿੰਡਾਂ ਦੇ ਵਿੱਚ ਹੁੰਦਾ ਉਹ ਵੀ ਗੱਲ ਮੰਨੀ ਜਾ ਸਕਦੀ ਸੀ, ਛੋਟੇ ਕਸਬਿਆਂ ਦੇ ਵਿੱਚ ਹੁੰਦਾ ਉਹ ਵੀ ਗੱਲ ਮੰਨੀ ਜਾ ਸਕਦੀ, ਜ਼ਿਲ੍ਹੇ ਦੇ ਵਿੱਚ।
ਹੂੰ ਹੂੰ ਚਲੋ ਇੱਕ ਮਿੰਟ ਆਇਆ ਮੈਂ, ਇੱਕ ਮਿੰਟ ਆਇਆ। ਮੇਰੇ ਨਾਲ ਨਾ ਸੰਜੇ ਕਾਮਰਾ ਜੀ ਜੁੜ ਗਏ ਨੇ, ਸੀਐਮਓ Sangrur. ਸੰਜੇ ਜੀ, ਮੇਰੀ ਆਵਾਜ਼ ਆ ਰਹੀ ਹੈ?
ਹਾਂਜੀ ਸਰ, ਆ ਰਹੀ ਹੈ ਜੀ।
ਸੰਜੇ ਜੀ, ਪਹਿਲਾਂ ਤਾਂ ਇਹ ਅਪਡੇਟ ਦੱਸੋ ਕਿ ਮੌਜੂਦਾ ਸਿਚੁਏਸ਼ਨ ਕੀ ਹੈ, ਜੋ ਪੇਸ਼ੈਂਟ ਆਏ ਸੀਗੇ ਉਹ ਘਰ ਚਲੇ ਗਏ ਜਾਂ ਕਿੰਨੇ ਪੇਸ਼ੈਂਟ ਤੁਹਾਡੇ ਕੋਲ ਆਏ ਸੀਗੇ?
ਪੇਸ਼ੈਂਟ 65+ ਆਏ ਸੀ ਸਾਡੇ ਕੋਲ, 65 ਤੋਂ ਸਟਾਰਟ, ਤੇ ਉਹ ਕੱਲ੍ਹ ਤੋਂ ਆ ਰਹੇ ਨੇ, ਅੱਜ ਤੱਕ ਆਏ ਨੇ।
ਅੱਛਾ ਜੀ। ਹੂੰ ਹੂੰ ਮੇਨਲੀ ਪ੍ਰੋਬਲਮ ਕੀ ਆਈ ਸੀ ਉਹਨਾਂ ਨੂੰ, ਪੇਸ਼ੈਂਟਸ ਨੂੰ?
ਤੇ ਪ੍ਰੋਬਲਮ ਉਹਨਾਂ ਨੂੰ ਅਲਰਜਿਕ ਰਿਐਕਸ਼ਨ, ਜਿਵੇਂ ਰੈਡਨੈਸ ਆਈਜ਼ ਦੀ ਤੇ ਸਵੈਲਿੰਗ, ਇਸ ਤਰ੍ਹਾਂ ਦੀ ਪ੍ਰੋਬਲਮਸ ਆਈ ਸੀ।
ਹੂੰ ਹੂੰ ਸੰਜੇ ਜੀ, ਮਤਲਬ ਅੱਖਾਂ ਨੂੰ ਕੋਈ ਨੁਕਸਾਨ ਤਾਂ ਨਹੀਂ ਹੈ? ਜਿੰਨੀ ਕਿ ਦਵਾਈ ਦਵਾਈ ਦੇ ਦਿੱਤੀ ਗਈ, ਅੱਖਾਂ ਦੀ ਰੋਸ਼ਨੀ ਘੱਟ ਹੋਣਾ ਜਾਂ ਜਾਣਾ, ਅਜਿਹੀ ਵਰਗੀ ਕੋਈ ਸਥਿਤੀ ਜਾਂ ਕਿਸੇ ਪੇਸ਼ੈਂਟ ਦੀ ਸਿਚੁਏਸ਼ਨ ਆਈ ਹੈ?
ਹਾਂਜੀ, ਦੇਖੋ, ਇਸ ਤਰ੍ਹਾਂ ਦੀ ਤਾਂ ਕੋਈ ਨਹੀਂ ਆਈ।
ਹੂੰ
ਬਸ ਸਿਰਫ ਇੰਨਾ ਹੈਗਾ ਸੀਗਾ ਵੀ ਅਲਰਜਿਕ ਰਿਐਕਸ਼ਨ ਹੋ ਕੇ ਉਹਨਾਂ ਨੂੰ ਅੱਖ ਦੇ ਵਿੱਚ ਸਵੈਲਿੰਗ ਤੇ ਰੈਡਨੈਸ ਇਸ ਤਰ੍ਹਾਂ ਐ ਪਤਾ ਲੱਗਿਆ।
ਹੂੰ ਸੰਜੇ ਜੀ, ਇੱਕ ਗੱਲ ਦੱਸਿਓ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਮੈਡੀਕਲ ਕੈਂਪ ਲਗਾਉਣਾ ਹੋਵੇ ਜਾਂ ਕੁਝ ਲਗਾਉਣਾ ਹੋਵੇ, ਉਹਦੇ ਲਈ ਤੁਹਾਡੇ ਤੋਂ ਅਪਰੂਵਲ ਲੈਣੀ ਜ਼ਰੂਰੀ ਹੈ?
ਇਹ ਦੇਖੋ, ਸਾਡੇ ਕੋਲ ਤਾਂ ਸਿਰਫ ਜਿਹੜੇ ਇੱਕ ਆਈ ਦਾ ਕੋਈ ਕੈਂਪ ਹੈ ਜਾਂ ਬਲੱਡ ਡੋਨੇਸ਼ਨ ਦਾ ਕੈਂਪ ਹੈ।
ਹੂੰ
ਉਹਦੇ ਲਈ ਜ਼ਰੂਰੀ ਹੁੰਦੀ ਹੈ। ਇਹ ਸਾਡੇ ਪਰਵਿਊ 'ਚ ਨਹੀਂ ਹੈ।
ਨਹੀਂ, ਪਰ ਸਰ ਹੈ ਤਾਂ ਇੱਕ ਤਰ੍ਹਾਂ ਦਾ ਮੈਡੀਕਲ ਟ੍ਰੀਟਮੈਂਟ ਹੀ ਹੈ ਨਾ, ਇਹ ਤਾਂ ਸਕਿਨ ਦੇ ਉੱਤੇ ਦਵਾਈ ਲਗਾ ਰਹੇ ਆ, ਤਾਂ ਇਹਦੇ ਤੇ ਉਹ ਚਾਹੀਦਾ ਨਹੀਂ ਸੀਗਾ ਕਿ ਅਪਰੂਵਲ ਲੈਣੀ ਚਾਹੀਦੀ ਸੀ ਉਹਨਾਂ ਨੂੰ ਤੁਹਾਡੇ ਤੋਂ?
ਕਹਿੰਦੇ। ਹਾਂਜੀ, ਨਹੀਂ ਇਹ ਹਾਂਜੀ, ਇਹ ਤੇ ਅਸੀਂ ਤਾਂ ਕਦੇ, ਹਾਂਜੀ ਚਾਹੀਦੀ ਸੀ ਉਹ, ਪਰ ਅਸੀਂ ਹੋ ਸਕਦਾ ਅਸੀਂ ਦੇਖ ਕੇ ਉਹਦੀ ਕੁਆਲੀਫਿਕੇਸ਼ਨ ਨਾ ਹੀ ਦਿੰਦੇ ਵੀ ਇਹ ਤਾਂ ਬੰਦਾ ਵੈਸੇ ਹੀ ਹੈ। ਹਾਂਜੀ, ਬਿਲਕੁਲ।
ਪਰ ਜੇ ਸਰ ਇੱਕ ਹੋਰ ਗੱਲ ਹੈ, ਤੁਹਾਡੇ ਤੋਂ ਅਪਰੂਵਲ ਨਹੀਂ ਲਈ ਗਈ, ਪਰ ਇਸ ਇਵੈਂਟ ਦੀ ਪ੍ਰਮੋਸ਼ਨ ਦੱਬ ਕੇ ਹੋਈ, ਸਾਰਿਆਂ ਨੂੰ ਪਤਾ ਸੀਗਾ ਕਿ ਇੱਥੇ ਇੱਕ ਅਜਿਹਾ ਵੱਡਾ ਕੈਂਪ ਲੱਗਣ ਵਾਲਾ ਹੈ। ਕੀ ਇਹ ਪ੍ਰਸ਼ਾਸਨ ਦੀ ਜਾਂ ਤੁਹਾਡੀ ਜ਼ਿੰਮੇਵਾਰੀ ਨਹੀਂ ਬਣਦੀ ਸੀ ਕਿ ਇਹਦੇ ਬਾਰੇ ਪਤਾ ਕੀਤਾ ਜਾਂਦਾ ਵੀ ਇਹ ਕਿਹੜੀ ਦਵਾਈ ਲੈ ਕੇ ਆ ਰਿਹਾ ਜਿਹਦਾ ਰਿਐਕਸ਼ਨ ਵੀ ਹੋ ਸਕਦਾ?
ਨਹੀਂ, ਨਹੀਂ, ਸਾਨੂੰ ਨਹੀਂ, ਸਾਡੇ ਕੋਲ ਕੋਈ ਨਹੀਂ, ਕੋਈ ਸਾਡੇ ਨੌਲੇਜ ਕੋਈ ਨਹੀਂ ਆਇਆ ਇਸ ਤਰ੍ਹਾਂ ਵੀ ਕੋਈ।
ਮੈਂ ਉਹੀ ਸਵਾਲ ਕਰ ਰਿਹਾ ਨਾ ਸਰ ਕਿ ਦੇਖੋ ਕਿੰਨੇ ਵੱਡੇ ਵੱਡੇ ਸੈਲੀਬ੍ਰਿਟੀਜ਼ ਨੇ ਐਂਡੋਰਸਮੈਂਟ ਕੀਤਾ ਇਸ ਇਵੈਂਟ ਦਾ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਉੱਥੇ ਲੋਕ ਪਹੁੰਚ ਗਏ ਤੇ ਪ੍ਰਸ਼ਾਸਨ ਨੂੰ ਇਸ ਇਵੈਂਟ ਬਾਰੇ ਪਤਾ ਹੀ ਨਹੀਂ ਹੈ।
ਹਾਂਜੀ। ਨਹੀਂ, ਨਾ ਜੀ ਨਾ।
ਅੱਛਾ ਚਲੋ, ਹੁਣ ਇਹ ਦੱਸੋ ਕਿ ਕਾਰਵਾਈ ਤੁਸੀਂ ਰეკਮੈਂਡ ਕਰੋਗੇ ਪੁਲਿਸ ਨੂੰ ਕਿ ਕੀ ਕਾਰਵਾਈ ਕੀਤੀ ਜਾਵੇ?
ਹਾਂਜੀ, ਅਸੀਂ ਪੁਲਿਸ ਨੂੰ, ਹਾਂਜੀ, ਪੁਲਿਸ ਨੂੰ ਅਸੀਂ ਕਰਤਾ ਸੀ ਰਿਕਮੈਂਡ, ਉਹਨਾਂ ਨੇ FIR ਦਰਜ ਕਰਤੀ ਪਈ ਉਹਦੇ ਬੰਦੇ ਅਗੇਂਸਟ।
ਹੂੰ ਹੂੰ ਤੇ ਹਾਲੇ ਤੱਕ ਕਿਸੇ ਤਰ੍ਹਾਂ ਦਾ ਕੋਈ ਸਾਇੰਟੀਫਿਕ ਅਪਰੂਵ ਮਿਲਿਆ ਕਿ ਇਹ ਜਿਹੜੀ ਦਵਾਈ ਲਗਾ ਰਿਹਾ ਇਹਦਾ ਕੋਈ ਸਾਇੰਟੀਫਿਕ ਅਪਰੂਵਲ ਹੈਗੀ ਹੈ ਇਹਦੀ?
ਹਾਂਜੀ। ਜੀ।
ਇਹ ਦਵਾਈ ਕਿੱਥੋਂ ਬਣਾਉਂਦਾ, ਕਿਵੇਂ ਬਣਾਉਂਦਾ, ਕੀ ਇਹਦੇ ਵਿੱਚ ਸਮਾਨ ਪਾਇਆ ਗਿਆ?
ਨਹੀਂ, ਕੁਛ ਨਹੀਂ, ਹਾਲੇ ਨਹੀਂ ਮਿਲਿਆ, ਹਾਲੇ ਕੁਛ ਨਹੀਂ ਪਤਾ ਲੱਗਿਆ।
ਚਲੋ ਠੀਕ ਹੈ ਸੰਜੇ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
Okay sir, okay.
ਬੜੀ ਹੈਰਾਨਗੀ ਦੀ ਗੱਲ ਵੀ ਹੈ ਤੇ ਪਰੇਸ਼ਾਨ ਕਰਨ ਵਾਲੀ ਵੀ ਗੱਲ ਵੀ ਹੈ ਕਿ ਜੇ ਸਾਰੇ ਮੀਡੀਆ ਦੇ ਵਿੱਚ ਐਡਾ ਰੌਲਾ ਸੀਗਾ, ਸਾਰਿਆਂ ਨੂੰ ਪਤਾ ਸੀਗਾ ਵੀ ਇਦਾਂ ਦਾ ਕੈਂਪ ਲੱਗ ਰਿਹਾ, ਸਰ ਕਹਿ ਰਹੇ ਨੇ ਕਿ ਸਾਨੂੰ ਪਤਾ ਹੀ ਨਹੀਂ ਸੀਗਾ ਵੀ ਇਦਾਂ ਦਾ ਕੋਈ ਕੈਂਪ ਲੱਗ ਰਿਹਾ। ਚਲੋ ਖੈਰ, ਇਹ ਹੁਣ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਜਦੋਂ ਬਣ ਗਈ ਹੈ ਤਾਂ ਹੁਣ ਪ੍ਰਸ਼ਾਸਨ ਹੀ ਅੱਗੇ ਦੇਖੇ। ਡਾਕਟਰ AB ਪ੍ਰਭੂ, ਡਾਕਟਰ ਸਾਹਿਬ ਥੋੜ੍ਹਾ ਜਿਹਾ ਇਹ ਦੱਸਿਓ ਕਿ ਇਦਾਂ ਦੇ ਜਿੰਨੇ ਵੀ ਨੁਸਖੇ ਕੀਤੇ ਜਾਂਦੇ ਨੇ, ਇੱਕ ਤੁਹਾਨੂੰ ਹੋਰ ਵੀ ਤੁਹਾਡੇ ਧਿਆਨ ਦੇ ਵਿੱਚ ਹੋਣਾ ਕਿ ਕੋਈ ਜੜੀ ਬੂਟੀਆਂ ਵਾਲਾ ਤੇਲ ਵੀ ਬੜਾ ਮਸ਼ਹੂਰ ਹੋਇਆ ਸੀਗਾ, ਜਿਹਦੀ ਇੰਡੋਰਸਮੈਂਟ ਵੱਡੇ ਵੱਡੇ ਸੈਲੀਬ੍ਰਿਟੀਜ਼ ਨੇ ਕੀਤੀ, ਬਾਲੀਵੁੱਡ ਸਟਾਰਸ ਤੱਕ ਨੇ ਕੀਤੀ ਸੀਗੀ ਕਿ ਇਹ ਤੇਲ ਲਗਾਓਗੇ ਤਾਂ ਤੁਹਾਡੇ ਵਾਲ ਕਾਲੇ ਹੋ ਜਾਣਗੇ। ਮਤਲਬ ਤੁਹਾਨੂੰ ਲੱਗਦਾ ਹੈ ਕਿ ਇਹ ਲੋਕਾਂ ਦੀ ਨਬਜ਼ ਫੜਦੇ ਨੇ, ਜਿਹੜੇ ਲੋਕਾਂ ਦੇ ਸਿਰ ਤੇ ਵਾਲ ਨਹੀਂ ਆ ਰਹੇ ਜਾਂ ਵਾਲ ਝੜ ਰਹੇ ਨੇ, ਤਾਂ ਉਹਨਾਂ ਨੂੰ ਲੱਗਦਾ ਕਿ ਇਹਨਾਂ ਦੀ ਨਬਜ਼ ਫੜ ਲਓ, ਇਹਨਾਂ ਨੂੰ ਵਾਲ ਚਾਹੀਦੇ ਹੀ ਚਾਹੀਦੇ ਆ, ਐਨੀ ਕਾਸਟ ਚਾਹੀਦੇ ਆ, ਤੇ ਇਹਨਾਂ ਤੱਕ ਇਹ ਪ੍ਰਚਾਰ ਕੀਤਾ ਜਾਵੇ ਕਿ ਤੁਸੀਂ ਇੱਕ ਵਾਰ ਤੇਲ ਲਗਾ ਕੇ ਦੇਖੋ, ਦਵਾਈ ਲਗਾ ਕੇ ਦੇਖੋ, ਤੁਹਾਡੇ ਵਾਲ ਆਣੇ ਸ਼ੁਰੂ ਹੋ ਜਾਣਗੇ। ਇਸੇ ਕਰਕੇ ਲੋਕ ਬਿਨਾਂ ਸੋਚੇ ਸਮਝੇ, ਪੜ੍ਹੇ ਲਿਖੇ ਲੋਕ ਵੀ ਚਲੇ ਜਾਂਦੇ ਨੇ।
जैसे आपने पहले बताया कि लोग कोशिश कर रहे हैं, ट्राई कर रहे हैं कि कुछ मेडिसिन लगाएं, तेल लगाएं, ट्राई करेंगे तो बाल आएगा, नहीं है तो सेम ही है।
ਹੂੰ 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 ਹੂੰ
तो लोग वो इच्छा रख के सारे वेरियस एक्सपेरिमेंट करके देखते हैं ताकि वो सर्जरी ना करना पड़े और ये मेडिसिन से ठीक हो जाए।
ਹੂੰ ਹੂੰ ਸੋ ਉਹਨਾਂ ਦੀ ਪੂਰੀ ਕੋਸ਼ਿਸ਼ ਰਹਿੰਦੀ ਹੈ ਕਿ ਥੋੜੇ ਥੋੜੇ 'ਚ ਹੀ ਜ਼ਿਆਦਾ ਕੁਝ ਮਿਲ ਜਾਏ।
ਬਾਕੀ ਉਹ हाँ, बाकी बेस्ट है कि कोई ट्रेन्ड डर्मेटोलॉजिस्ट या प्लास्टिक सर्जन के पास ही जाके पेशेंट साइंटिफिकली अपना प्रॉब्लम असेस करके उसके बाद उसको प्रॉपर इलाज करें।
ਚਲੋ ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਗੁਰਦਰਸ਼ਨ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਮੁੱਖ ਦੀ ਗੱਲ ਇਹ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਟ੍ਰੀਟਮੈਂਟ ਲੈਣ ਤੋਂ ਪਹਿਲਾਂ ਉਹਦੇ ਬਾਰੇ ਪੂਰੀ ਜਾਣਕਾਰੀ, ਪੂਰਾ ਗਿਆਨ ਹੋਣਾ ਬੜਾ ਜ਼ਰੂਰੀ ਹੈ। ਇਹ ਤੁਸੀਂ ਇੱਕ ਐਗਜ਼ਾਮਪਲ ਦੇਖ ਚੁੱਕੇ ਹੋ, ਜਿਹੜਾ ਬੰਦਾ ਇਹ ਕਹਿੰਦਾ ਸੀਗਾ ਕਿ ਸਿਰ ਤੇ ਤੁਸੀਂ ਦਵਾਈ ਲਵਾਓ, ਸਿਰ ਤੇ ਤੁਸੀਂ ਤੇਲ ਲਵਾਓ ਤਾਂ ਤੁਸੀਂ ਮਿੰਟਾਂ ਦੇ ਵਿੱਚ ਠੀਕ ਹੋ ਜਾਓਗੇ, ਹਫ਼ਤਿਆਂ ਦੇ ਵਿੱਚ ਤੁਹਾਡੇ ਵਾਲ ਆਣੇ ਸ਼ੁਰੂ ਹੋ ਜਾਣਗੇ। ਵਾਲ ਤਾਂ ਪਤਾ ਨਹੀਂ ਆਣਗੇ ਜਾਂ ਨਹੀਂ ਆਣਗੇ, ਅੱਖਾਂ ਦੀ ਰੋਸ਼ਨੀ ਜ਼ਰੂਰ ਜਾ ਸਕਦੀ ਸੀ ਜਿੱਦਾਂ ਦੇ ਹਾਲਾਤ ਬਣੇ ਨੇ। ਔਰ ਸਭ ਤੋਂ ਵੱਡੀ ਹੈਰਾਨਗੀ ਦੀ ਗੱਲ ਇਹ ਹੈ ਕਿ ਪ੍ਰਸ਼ਾਸਨ ਨੂੰ ਇਸ ਬਾਰੇ ਪਤਾ ਹੀ ਨਹੀਂ। ਤੁਹਾਡੇ ਸਾਹਮਣੇ ਲਾਈਵ ਮੈਂ ਫੋਨੋਂ ਲਿਆ, ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ। ਮਤਲਬ ਸੋਸ਼ਲ ਮੀਡੀਆ ਤੇ ਸਾਰਿਆਂ ਨੂੰ ਪਤਾ ਹੈ, ਲੋਕ ਜਿਹੜੇ ਨੇ ਉਹ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਜਾਂਦੇ ਨੇ। ਇੰਡੋਰਸਮੈਂਟ ਜਿਹੜੀ ਹੈ ਲਗਾਤਾਰ ਸੋਸ਼ਲ ਮੀਡੀਆ ਤੇ ਹੁੰਦੀ ਰਹੀ ਕਿ ਫਲਾਣੇ ਦਿਨ ਭਾਈ ਕੈਂਪ ਲੱਗ ਰਿਹਾ, ਔਰ ਪ੍ਰਸ਼ਾਸਨ ਨੂੰ ਪਤਾ ਹੀ ਨਹੀਂ। ਪ੍ਰਸ਼ਾਸਨ ਕਹਿੰਦਾ ਨਾ ਤਾਂ ਸਾਡੇ ਤੋਂ ਅਪਰੂਵਲ ਲਈ ਹੈ, ਨਾ ਹੀ ਅਸੀਂ ਕੁਝ ਐਕਸ਼ਨ ਲਿਆ। ਹੁਣ ਜਦੋਂ ਇੰਨੇ ਸਾਰੇ ਮਰੀਜ਼ ਇਕੱਠੇ ਹੋਣੇ ਸ਼ੁਰੂ ਹੋ ਗਏ ਤਾਂ ਜਾ ਕੇ ਕਹਿੰਦੇ ਸਾਨੂੰ ਪਤਾ ਲੱਗਿਆ ਕਿ ਅਜਿਹਾ ਕੋਈ ਕੈਂਪ ਵੀ ਲੱਗਿਆ ਸੀਗਾ। ਹੁਣ ਇਹ ਸਰਕਾਰ ਨੂੰ ਚਾਹੀਦਾ ਕਿ ਸਖਤ ਐਕਸ਼ਨ ਜ਼ਰੂਰ ਪ੍ਰਸ਼ਾਸਨ ਤੇ ਬਾਕੀ ਲੋਕਾਂ ਤੇ ਵੀ ਚੁੱਕਿਆ ਜਾਵੇ ਜਿਨ੍ਹਾਂ ਜਿਨ੍ਹਾਂ ਨੇ ਇਸ ਕੈਂਪ ਦੀ ਇੰਡੋਰਸਮੈਂਟ ਕੀਤੀ।